ਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੱਕ ਨਮੂਨਾ ਦਿਖਾਉਣ ਲੱਗੇ ਆ। ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਤੇ ਭਗਵੰਤ ਮਾਨ ਸਾਹਿਬ ਖੁਦ ਇਹ ਜ਼ਰੂਰ ਦੇਖ ਲੈਣ, ਕਿਉਂਕਿ ਬਹੁਤ ਵੱਡਾ ਦਾਅਵਾ ਉਹਨਾਂ ਦਾ ਕਿ ਸਾਡੀ ਸਰਕਾਰ 'ਚ ਲੋਕਾਂ ਦੀ ਸੁਣਵਾਈ ਬਹੁਤ ਹੁੰਦੀ ਆ ਤੇ ਭ੍ਰਿਸ਼ਟਾਚਾਰ ਇੱਥੇ ਖਤਮ ਹੋ ਗਿਆ। ਪਰ ਇਹਨਾਂ ਦਾ ਇਹ ਮਸਲਾ ਸਾਬਤ ਕਰਦਾ ਕਿ ਇੱਥੇ ਨਾ ਕੋਈ ਗਰੀਬ ਦੀ ਸੁਣਦਾ ਤੇ ਨਾ ਹੀ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੀ ਇੱਥੇ ਕੋਈ ਸੁਣਵਾਈ ਆ, ਕਿਉਂਕਿ ਇਹਨਾਂ ਦੇ ਕੇਸ 'ਚ ਐਮਐਲਏ ਮੌਜੂਦਾ ਜਿਹੜੀ ਆ ਇਹਨਾਂ ਦੇ ਹਲਕੇ ਦੀ, ਉਹ ਵੀ ਇਹਨਾਂ ਦੇ ਨਾਲ ਗਈ ਆ। ਮਸਲਾ ਕੀ ਆ, ਆਪਾਂ ਤੁਹਾਨੂੰ ਦੱਸਦੇ ਆ। ਵੇਖੋ, ਮਿਲ ਮਿਲਾ ਕੇ ਇੱਥੇ ਕੀ ਕੀ ਕੁਛ ਚੱਲੀ ਜਾਂਦਾ, ਕੀ ਕੀ ਕੁਛ ਹੋ ਜਾਂਦਾ ਇਹਨਾਂ ਦੇ ਕੇਸ 'ਚ, ਬੜਾ ਕੁਛ ਜਿਹੜਾ ਉਹ ਸਪਸ਼ਟ ਹੋ ਜਾਏਗਾ। ਇਹ ਬਾਈ ਜੀ ਹੈ ਦਿਲਬਾਗ ਸਿੰਘ। ਇਹਨਾਂ ਨੇ ਇਸ Ludhiana ਦੇ ਸ਼ਿਮਲਾਪੁਰੀ ਦੇ ਵਿੱਚ ਘਰ ਪਾਉਣ ਦੇ ਲਈ ਆ ਇੱਕ ਇੱਥੇ ਪਹਿਲਾਂ ਪਲਾਟ ਲਿਆ ਸੀਗਾ। ਫਿਰ ਇਹ ਦੱਸਦੇ ਨੇ ਕਿ ਅਸੀਂ ਉਹਦੇ ਤੇ ਇਹ ਘਰ ਪਾਇਆ, ਔਰ ਆਪਾਂ ਇਹਨਾਂ ਤੋਂ ਤੁਹਾਡੇ ਸਾਹਮਣੇ ਰੱਖਦੇ ਹਾਂ ਵੀ ਹੋਇਆ ਕੀ ਕੀ ਹੈ, ਕਿਉਂਕਿ ਤੁਹਾਡੇ ਸਾਰਿਆਂ ਨਾਲ ਹੋ ਸਕਦਾ ਹੈ, ਬੜਿਆਂ ਨਾਲ ਹੋ ਰਿਹਾ, ਬੜਾ ਕੁਝ ਗਲਤ ਹੋ ਰਿਹਾ ਹੈ। ਪਤਾ ਨਹੀਂ ਸਰਕਾਰ ਨੂੰ ਦਿਖ ਕਿਉਂ ਨਹੀਂ ਰਿਹਾ। ਮੈਂ ਕਹੂੰਗਾ ਲੋਕਾਂ ਨੂੰ ਕਿ ਵੀਡੀਓ ਨੂੰ ਸ਼ੇਅਰ ਕਰੀ ਜਾਇਓ ਤੇ ਆਪਣਾ ਕਮੈਂਟ ਜ਼ਰੂਰ ਲਿਖਿਓ। ਅੱਜ ਇੱਕ ਦਿਹਾੜੀਦਾਰ ਗਰੀਬ ਬੰਦਾ, ਔਰ ਦਿਲਬਾਗ ਸਿੰਘ ਜੀ, ਕੀ ਹੋਇਆ ਤੁਹਾਡੇ ਨਾਲ?
ਮੈਂ ਜੀ ਇਹ ਸੱਤਰ ਗਜ ਜਗ੍ਹਾ ਲਈ ਸੀ ਜੀ ਡੀਲਰ ਤੋਂ, ਜਿਹਦੇ ਵਿੱਚ ਉਹਨੇ ਸਾਡੇ ਨਾਲ ਰਜਿਸਟਰੀ ਇਹ ਪੰਜਾਹ ਗ- ਗਜ ਦੀ।
ਹੂੰ ਪਹਿਲਾਂ ਪਹਿਲਾਂ ਆ ਕੀ ਹੈ?
ਇਹ ਬਿਆਨਾ ਜੀ ਸੱਤਰ ਗਜ ਦਾ।
ਅੱਛਾ, ਇਹ ਬਿਆਨਾ ਹੈ ਸੱਤਰ ਗਜ ਦਾ।
ਹਾਂਜੀ।
ਅੱਛਾ, ਸੱਤਰ ਗਜ ਦਾ ਬਿਆਨਾ ਕਰਵਾ ਕੇ ਫਿਰ ਪੈਸੇ ਕਿੰਨੇ ਦਿੱਤੇ ਤੁਸੀਂ?
ਇਹਦੇ 'ਚ ਪੂਰੇ ਪਲੇ ਕਰਤੇ ਪੈਸੇ ਸਾਰੇ ਸੱਤਰ ਗਜ ਦੇ ਆ ਪਿੱਛੇ ਸੱਤਰ ਗਜ ਦੇ ਜਿੱਦਾਂ ਜਿੱਦਾਂ ਪੈਸੇ ਦਿੱਤੇ ਨੇ ਉੱਦਾਂ ਉੱਦਾਂ ਸਾਈਨ ਹੋਏ ਨੇ ਉਹਦੇ।
ਅੱਛਾ, ਪੈਸੇ ਸੱਤਰ ਗਜ ਦੇ ਦਿੱਤੇ, ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਜੀ ਸਾਡੇ ਨਾਂ ਤੇ, ਘਰਦਿਆਂ ਦੇ ਨਾਂ ਤੇ ਰਜਿਸਟਰੀ ਕਰਾਤੀ ਹੈ ਪੰਜਾਹ ਗਜ ਦੀ।
ਅੱਛਾ, ਪੈਸੇ ਬਿਆਨੇ 'ਚ ਸੱਤਰ ਗਜ ਦੇ ਲਏ ਤੇ ਰਜਿਸਟਰੀ ਪੰਜਾਹ ਗਜ ਦੀ ਕਰਵਾਈ।
ਹਾਂਜੀ, ਪੰਜਾਹ ਗਜ ਦੀ ਹੈ ਜੀ ਇਹ।
ਅੱਛਾ, ਉਸ ਤੋਂ ਬਾਅਦ ਫਿਰ?
ਤੇ ਜਦ ਉਸ ਤੋਂ ਬਾਅਦ ਜਦੋਂ ਪਤਾ ਲੱਗਾ ਕਿ ਇਹ ਰਕਬਾ ਨਹੀਂ ਗਾ ਇੱਥੋਂ ਦਾ ਸਹੀ ਨਹੀਂ, ਰਜਿ ਖਸਰਾ ਨੰਬਰ ਗਲਤ ਪਾ ਕੇ ਰਜਿਸਟਰੀ ਕੀਤੀ ਆ, ਤੇ ਅਸੀਂ ਇਹਦੇ ਵਾਸਤੇ ਫਿਰ ਕੰਪਲੇਂਟਾਂ ਪਾਈਆਂ ਕਈ ਜਗ੍ਹਾ, ਡਾਬੇ ਥਾਣੇ ਨੂੰ ਕੰਪਲੇਂਟ ਪਾਈ, ਡਿਪਟੀ ਕਮਿਸ਼ਨ ਨੂੰ ਕੰਪਲੇਂਟ ਪਾਈ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਉਹਨੇ ਫਿਰ ਥੋੜ੍ਹੀ ਜਿਹੀ ਸੁਣਵਾਈ ਹੋਈ ਤੇ ਉਹਨੇ ਮੇਰੇ ਨਾਂ ਤੇ ਰਜਿਸਟਰੀ ਫਿਰ ਪੰਜਾਹ ਗਜ ਦੀ ਕਰਤੀ ਜੀ।
ਅੱਛਾ, ਫਿਰ ਤੁਹਾਡੇ ਨਾਂ ਤੇ ਪੰਜਾਹ ਗਜ ਦੀ ਰਜਿਸਟਰੀ ਕਰਤੀ ਉਹ।
ਹਾਂਜੀ, ਰਕਬਾ ਇੱਕ ਹੀ ਹੈ, ਰਜਿਸਟਰੀਆਂ ਦੋ ਹੋ ਗਈਆਂ ਜੀ, ਇੱਕ ਮੇਰੇ ਘਰਦਿਆਂ ਦੇ ਨਾਂ, ਇੱਕ ਮੇਰੇ ਨਾਂ।
ਹੂੰ ਅੱਛਾ ਅੱਛਾ, ਰਕਬਾ ਇੱਕ ਤੇ ਰਜਿਸਟਰੀਆਂ ਦੋ।
ਇੱਥੇ। ਹਾਂਜੀ, ਰਜਿਸਟਰੀਆਂ ਦੋ।
ਅੱਛਾ, ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਜਦੋਂ ਸਾਨੂੰ ਇਹਦੀ ਫਰਦ ਦੁਬਾਰਾ ਲੈਣ ਗਏ ਹੁਣ, ਤੇ ਉਹ ਕਹਿੰਦਾ ਕਿ ਇਹਦਾ ਰਕਬਾ ਵੱਧ ਵੇਚ ਚੁੱਕਿਆ, ਇਹਦੀ ਬਚਦੀ ਇੱਥੇ ਪੱਚੀ ਗਜ ਆ।
ਹੂੰ ਅੱਛਾ,
ਹਾਂਜੀ, ਪੱਚੀ ਗਜ।
ਇਹ ਇਹ ਪੱਚੀ ਗਜ ਵਾਲੀ ਗੱਲ ਕਿਹਨੇ ਆਖੀ?
ਇਹ ਪਟਵਾਰੀ ਨੇ ਜੀ।
ਅੱਛਾ, ਪਟਵਾਰੀ ਕਹਿੰਦਾ ਵੀ ਪੱਚੀ ਗਜ ਹੀ ਜਗ੍ਹਾ ਤੁਹਾਡੇ ਨਾਂ ਤੇ।
ਹਾਂ, ਪੱਚੀ ਨਹੀਂ ਹੈ ਨਹੀਂ ਨਾਂ ਤੇ, ਕਹਿੰਦੇ ਪੱਚੀ ਗਜ ਲਿਖ ਕੇ ਦਿਓ, ਮੈਂ ਤਾਂ ਤੁਹਾਡੇ ਨਾਂ ਤੇ ਫਰਦ ਕਰਾਂਗਾ।
ਅੱਛਾ, ਉਹਨੇ ਜਿਹੜੇ ਜਿਹੜਾ ਤੁਸੀਂ ਦੱਸ ਰਹੇ ਹੋ ਪ੍ਰਾਪਰਟੀ ਡੀਲਰ, ਉਹਨੇ ਪੰਜਾਹ ਗਜ ਦੀ ਰਜਿਸਟਰੀ ਤੁਹਾਡੇ ਨਾਲ ਕਰਾਈ?
ਪੱਚੀ ਗਜ। ਹਾਂਜੀ, ਪੰਜਾਹ ਗਜ ਦੀ।
ਅੱਛਾ, ਬਿਆਨਾ ਤੁਹਾਡੇ ਤੋਂ ਸੱਤਰ ਗਜ ਦਾ ਲਿਆ?
ਹਾਂਜੀ।
ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਕੋਈ ਸ਼ਿਕਾਇਤਾਂ ਕੀਤੀਆਂ ਇਸ ਮਸਲੇ ਦੀਆਂ?
ਹਾਂਜੀ, ਸ਼ਿਕਾਇਤਾਂ ਵੀ ਕੀਤੀਆਂ ਜੀ।
ਹੂੰ।
ਜਦੋਂ ਮੈਂ ਆਪਣਾ ਗਾ ਸੀ ਐਮ ਸਾਹਿਬ ਨੂੰ ਮਿਲ ਕੇ ਆਇਆ ਜੀ, ਇੱਕ ਸ਼ਿਕਾਇਤ ਆ ਖੁਦ ਦੋ ਚੰਡੀਗੜ੍ਹ ਜਾ ਕੇ ਉਹਨਾਂ ਨੂੰ ਹੱਥੀਂ ਦੇ ਕੇ ਆਇਆ ਸੀ ਆ ਮਿਲ ਕੇ।
ਭਗਵੰਤ ਮਾਨ ਸਾਹਿਬ ਨੂੰ?
ਹਾਂਜੀ।
ਅੱਛਾ, ਫੇਰ ਇਹਦੇ ਤੇ ਕੀ ਕਾਰਵਾਈ ਹੋਈ?
ਕਾਰਵਾਈ ਦੀ ਤੁਹਾਡੇ ਸਾਹਮਣੇ ਜ਼ੀਰੋ ਅੱਜ। ਜਿੰਨੇ ਵਾਅਦੇ ਕੀਤੇ ਸੀ, ਵਾਅਦਿਆਂ ਦੇ ਹਿਸਾਬ ਨਾਲ ਤੇ ਸਿਰਫ ਕੱਲੀਆਂ ਮੋਹਰਾਂ ਹੀ ਲੱਗੀਆਂ ਜੀ ਇਹਦੇ ਤੇ।
ਕਾਰਵਾਈ ਕੋਈ ਨਹੀਂ ਹੋਈ?
ਕਾਰਵਾਈ ਕੋਈ ਨਹੀਂ ਹੋਈ ਜੀ।
ਅੱਛਾ, ਉਸ ਤੋਂ ਬਾਅਦ ਕੋਈ ਤੁਸੀਂ ਕਿਸੇ ਨੂੰ ਸ਼ਿਕਾਇਤ ਦਿੱਤੀ?
ਜ਼ੀਰੋ ਆ ਜੀ। ਉਸ ਤੋਂ ਬਾਅਦ ਜੀ ਆਪਣਾ ਮੈਂ ਇਹਨਾਂ ਨੇ ਆ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ।
ਹੂੰ।
ਆਹ ਦੇਖੋ, ਆ ਡਿਪਟੀ ਕਮਿਸ਼ਨਰ ਦੇ ਵੀ ਪੇਸ਼ ਹੋਇਆ।
ਇਹਦੇ ਤੇ ਕੀ ਕੀ ਕਾਰਵਾਈ ਹੋਈ?
ਕੋਈ ਨਹੀਂ ਜੀ, ਜ਼ੀਰੋ ਹੀ ਆ ਇਹ ਵੀ।
ਅੱਛਾ, ਉਸ ਤੋਂ ਬਾਅਦ ਕੋਈ ਥਾਣੇ ਸ਼ਿਕਾਇਤ ਦਿੱਤੀ ਤੁਸੀਂ?
ਥਾਣੇ ਸ਼ਿਕਾਇਤ ਜੀ ਇੱਕ ਆ, ਫਿਰ ਡਾਬੇ ਥਾਣੇ ਨੂੰ ਸ਼ਿਕਾਇਤ ਕੀਤੀ ਜੀ। ਇਹਦੀ ਤੇ ਤਰੀਕ ਮੈਂ ਦੇਖ ਲਓ ਕਿਹੜੀ ਪਾਈ ਆ।
ਹੂੰ।
ਇਹਨੂੰ ਵੀ ਆਪਣਾ ਗਾ ਡੇਢ ਸਾਲ ਤੋਂ ਉੱਤੇ ਹੋ ਗਿਆ ਜੀ।
ਇਹਦੇ ਤੇ ਕੋਈ ਕਾਰਵਾਈ ਹੋਈ?
ਕਾਰਵਾਈ ਨਹੀਂ ਹੋਈ ਜੀ।
ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ ਜੀ।
ਅੱਛਾ।
ਫਿਰ ਉਸ ਤੋਂ ਬਾਅਦ ਮੈਂ ਇੱਕ ਡਿਪਟੀ ਕਮਿਸ਼ਨਰ ਦੇ ਫਿਰ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ।
ਹੂੰ।
ਚਾਰ ਮਹੀਨੇ ਉਹਨੂੰ ਹੋ ਗਏ ਸ਼ਿਕਾਇਤ ਕੀਤੀ ਨੂੰ, ਫਿਰ ਕੋਈ ਕਾਰਵਾਈ ਨਹੀਂ ਹੋਈ।
ਹੂੰ। ਹੂੰ।
ਫਿਰ ਜਦੋਂ ਮੈਂ ਦੁਬਾਰਾ ਵੇਖਿਆ ਕਿ ਜਿਹੜੇ ਘਰਦਿਆਂ ਦੇ ਨਾਂ 'ਤੇ ਇਹਨੇ ਰਜਿਸਟਰੀ ਕਰਾਈ ਸੀ, ਕਹਿੰਦਾ ਕੈਂਸਲ ਹੋਏ ਕੇ ਕਰਾ ਦਾਂਗਾ ਮੈਂ, ਉਹ ਸਾਨੂੰ ਕਿਸੇ ਨੇ ਕਿਹਾ ਕਿ ਰਜਿਸਟਰੀ ਕੈਂਸਲ ਨਹੀਂ ਹੁੰਦੀ, ਜਿਹੜੀ ਹੋ ਜਾਂਦੀ ਆ।
ਹੂੰ।
ਫਿਰ ਅਸੀਂ ਉਹਦੇ ਵਾਸਤੇ ਦੁਬਾਰਾ ਫਰਦ ਲੈਣ ਗਏ ਪਟਵਾਰਖਾਨਿਓਂ ਵੀ ਘਰਦਿਆਂ ਦੇ ਨਾਂ ਦੀ ਕੀ ਰਜਿਸਟਰੀ ਹੋਈ ਹੈ ਜਿਹੜੀ।
ਹੂੰ। ਇੱਕੋ ਥਾਂ ਦੀਆਂ ਦੋ ਰਜਿਸਟਰੀਆਂ, ਮਤਲਬ ਪਹਿਲਾਂ ਤੁਹਾਡੀ ਘਰ ਵਾਲੀ ਦੇ ਨਾਂ ਤੇ, ਫਿਰ ਤੁਹਾਡੇ ਨਾਂ ਤੇ?
ਹਾਂਜੀ। ਹਾਂਜੀ, ਸਾਡੇ ਨਾਂ 'ਤੇ।
ਅੱਛਾ।
ਹਾਂਜੀ, ਜਦੋਂ ਮੈਂ ਉਹ ਘਰ ਵਾਲੀ ਰਜਿਸਟਰੀ ਦੀ ਫ- ਗਿਆ, ਮੈਂ ਕਿਹਾ ਫਰਦ ਲੈ ਕੇ ਪੁਰਾਣੀ, ਕਿਉਂਕਿ ਰਜਿਸਟਰੀ ਤਾਂ ਉਹਦੇ ਲੈ ਲਈ ਸੀ, ਪੁਰਾਣੀ ਫਰਦ ਲੈਣ ਗਿਆ ਤੇ ਇੱਕ ਉੱਥੋਂ ਕਹਿੰਦੇ ਵੀ ਇਹ ਰਕਬਾ ਦੋ ਜਗ੍ਹਾ ਤੇ ਤੁਹਾਡੀ ਘਰ ਵਾਲੀ ਨੇ ਵੇਚ ਚੁੱਕੀ ਆ।
ਹੂੰ। ਹੂੰ।
ਕਿਉਂਕਿ ਅਸੀਂ ਤਾਂ ਕੋਈ ਜਗ੍ਹਾ ਵੇਚੀ ਨਹੀਂ, ਸਾਡੇ ਕੋਲ ਰਕਬਾ ਹੀ ਹੈ ਨਹੀਂ, ਇਹਦੀਆਂ ਦੋ ਰਜਿਸਟਰੀਆਂ ਅਸੀਂ ਕਿਸੇ ਨੂੰ ਕਿੱਥੇ ਵੇਚਾਂਗੇ?
ਹੂੰ।
ਕਬਜ਼ਾ ਮੇਰੇ ਕੋਲ ਆ। ਕਹਿੰਦੇ ਪੱਚੀ ਪੱਚੀ ਗਜ ਦੀਆਂ, ਦੇਖੋ ਜੀ, ਕਹਿੰਦੇ ਦੋ ਜਗ੍ਹਾ ਪਟਵਾਰੀ ਨੇ ਲਿਖ ਕੇ ਦਿੱਤਾ ਹੈ। ਕਹਿੰਦੇ ਮਿਲ ਕੇ ਵੇਚ ਗਿਆ।
ਇਹ ਫਿਰ ਕੌਣ ਵੇਚ ਗਿਆ?
ਕਿਹੜੀ ਜਨਾਨੀ ਖਿਲਾਰੀ ਆ, ਸੁਨੀਤਾ ਕੌਰ, ਕੀ ਕੀਤਾ ਇਹਨੇ ਪਟਵਾਰੀਆਂ ਨਾਲ ਮਿਲ ਕੇ ਇਹਦੇ ਹੁਣ ਇੱਕ ਇਹ ਜੀ ਉਹਨਾਂ ਨੇ ਵੇਚੀ ਆ, ਹੋਰ ਕੋਈ ਵੇਚ ਹੀ ਨਹੀਂ ਸਕਦਾ ਕਿਉਂਕਿ ਪੁਰਾਣੀ ਰਜਿਸਟਰੀ ਉਹਦੇ ਕੋਲ ਸੀ, ਇਹਨੇ ਲਈ ਸਾਡੇ ਉਹਨੇ ਆ।
ਹੂੰ। ਨਹੀਂ, ਤੁਹਾਨੂੰ ਕਿਵੇਂ ਪਤਾ ਵੀ? ਅੱਛਾ।
ਹਾਂਜੀ।
ਦੇਖੋ ਜੀ, ਆਪਾਂ ਉਹ ਜਿਹੜਾ ਪ੍ਰਾਪਰਟੀ ਡੀਲਰ ਜਿਹਦਾ ਇਹ ਨਾਂ ਲੈ ਰਹੇ ਨੇ, ਉਹਦੇ ਨਾਲ ਵੀ ਗੱਲ ਕੀਤੀ ਆ, ਉਹਦਾ ਪੱਖ ਵੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਸੁਣਾਵਾਂਗੇ। ਤੇ ਆਪਾਂ ਜਿਹੜੇ ਥਾਣੇ ਨੂੰ ਇਹਨਾਂ ਨੇ ਸ਼ਿਕਾਇਤ ਕੀਤੀ, ਡਾਬਾ ਥਾਣੇ ਨੂੰ, ਉਹਦੇ ਦੋ, ਇੱਕ ਐਸਐਚਓ ਸਾਹਿਬ, ਇੱਕ ਉਹਨਾਂ ਦੇ ਰੀਡਰ, ਦੋਵਾਂ ਨਾਲ ਅੱਡ ਅੱਡ ਗੱਲ ਕੀਤੀ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਦੇਖੋ, ਮੈਨੂੰ ਜੋ ਲੱਗਿਆ ਮੈਂ ਠੋਕ ਵਜਾ ਕੇ ਕਹੂੰਗਾ, ਉਹ ਜਿਹੜੇ ਪ੍ਰਾਪਰਟੀ ਡੀਲਰ ਨਾਲ ਆਪਾਂ ਗੱਲ ਕੀਤੀ ਹੈ, ਉਹ ਇੰਨੀ ਗੱਲ ਮੰਨ ਗਿਆ ਵੀ ਉਹ ਥਾਂ ਦੇ ਵਿੱਚ ਕਹਿੰਦਾ ਮਿਸਪਲੇਸ ਹੋ ਗਏ ਆ, ਪੱਚੀ ਗਜ ਮਿਸਪਲੇਸ ਹੋ ਗਏ, ਮੈਂ ਦੁਬਾਰਾ ਕਰਾ ਦੂੰਗਾ। ਹੁਣ ਮੈਂ ਉਹਨੂੰ ਇਹ ਗੱਲ ਬੋਲੀ ਆ ਵੀ ਮਿਸਪਲੇਸ ਐਂ ਕਿਵੇਂ ਹੋ ਸਕਦੇ ਆ, ਪਰ ਉਹ ਕਹਿੰਦਾ ਮੈਂ ਦੁਬਾਰਾ ਕਰਾ ਦੂੰਗਾ। ਉਧਰ ਜਦੋਂ ਐਸਐਚਓ ਸਾਹਿਬ ਨੂੰ ਗੱਲ ਕੀਤੀ ਹੈ, ਸਿੱਧੀ ਤੇ ਸਾਫ਼ ਗੱਲ ਐਸਐਚਓ ਤੇ ਰੀਡਰ ਸਾਹਿਬ ਦੀ ਮੈਨੂੰ ਲੱਗੀ, ਤੁਸੀਂ ਸੁਣ ਲਿਓ ਜੋ ਮੈਨੂੰ ਜਾਪਿਆ, ਉਹਨਾਂ ਦੀਆਂ ਗੱਲਾਂ ਗੋਲ ਮਟੋਲ ਸੀਗੀਆਂ।
ਤੇ ਉਹ ਕਿਉਂ ਸੀ ਸਮਝਦੇ ਤੁਸੀਂ ਵੀ ਹੋ। ਹਾਂਜੀ,
ਕਿਉਂਕਿ ਉਹਨੇ ਕਿਉਂਕਿ ਮੈਂ ਦਿਹਾੜੀ ਦੱਪੇ ਵਾਲਾ ਗਰੀਬ ਬੰਦਾ, ਉਹ ਜਿਹੜੇ ਕਿ ਮੈਂ ਦਰਖਾਸਤ ਦਿੰਦਾ ਉੱਥੇ ਉਹ ਪੈਸੇ ਭਰ ਦਿੰਦਾ ਅਤੇ ਸਾਡੀ ਉੱਥੇ ਹੀ ਗੋਲ ਹੋ ਜਾਂਦੀ ਦਰਖਾਸਤ, ਕਿਉਂਕਿ ਉਹ ਪੈਸੇ ਵਾਲੀ ਪਾਰਟੀ ਆ। ਹੁਣ ਡਾਬੇ ਥਾਣੇ ਨੂੰ ਵੀ ਪੈਸੇ ਭਰੇ ਨੇ, ਜਾਂ ਤਾਂ ਉਹਦਾ ਕੋਈ ਰਿਸ਼ਤੇਦਾਰ ਤਾਂ ਹੈ ਨਹੀਂਗਾ। ਫਿਰ ਇਹਦੇ ਵਿੱਚ ਅਸੀਂ ਐਮ ਐਲ ਏ ਛੀਨਾ ਨੂੰ ਵੀ ਵੀਡੀਓ ਚਲਾਈ ਸੀ ਅਸੀਂ ਪਹਿਲਾਂ।
ਤੁਹਾਡੇ ਹਲਕੇ ਦੀ ਐਮਐਲਏ ਨੂੰ?
ਹਾਂਜੀ, ਐਮ ਐਲ ਏ ਆ। ਉਸ ਟਾਈਮ ਸਾਨੂੰ ਉਹਨੇ ਮੌਜੂਦਾ ਆਣ ਕੇ ਕਿਹਾ ਸੀ ਵੀ ਮੈਂ ਇਹਨਾਂ 'ਤੇ ਕਾਰਵਾਈ ਕਰਾਵਾਂਗੀ।
ਅੱਛਾ
ਇਹ ਕੀ
ਅੱਛਾ, ਫਿਰ ਐਮਐਲਏ ਆਈ ਤੁਹਾਡੇ ਨਾਲ?
ਨਹੀਂ ਜੀ, ਐਮ ਐਲ ਏ ਉਸ ਟਾਈਮ ਆਈ ਸੀ, ਪਟਵਾਰਖਾਨੇ ਸਾਡੇ ਨਾਲ ਗਈ ਆ। ਸਿਰਫ ਉਹਦੇ ਕੈਮਰੇ ਦੇ ਮੂਹਰੇ ਹੀ ਕਹਿ ਤਾ ਕਿ ਮੈਂ ਕਾਰਵਾਈ ਕਰਾਵਾਂਗੀ, ਕਾਰਵਾਈ ਇਹਨਾਂ ਦੀ ਜ਼ੀਰੋ ਹੋਈ ਆ।
ਐਮਐਲਏ ਨੂੰ ਪਤਾ ਲੱਗ ਗਿਆ ਸੀ ਵੀ ਵਾਕਈ ਮਾਮਲਾ ਗੜਬੜ ਹੋਇਆ?
ਹਾਂਜੀ, ਉਹਨੂੰ ਪਤਾ ਲੱਗ ਗਿਆ ਸੀ, ਮੰਨਿਆ ਵੀ ਆ ਉਹ।
ਚੈਨਲਾਂ ਤੇ ਵੀਡੀਓ ਚੱਲੀ ਸੀ ਐਮਐਲਏ ਦੀ?
ਹਾਂ, ਚੱਲੀ ਆ ਜੀ, ਚੈਨਲਾਂ 'ਤੇ ਵੀਡੀਓ ਚੱਲੀ ਆ, ਪੂਰਾ Ludhiana ਲੈਫ 'ਤੇ ਚੱਲੀ ਵੀਡੀਓ।
ਵੇਖੋ ਜੀ, ਉਹ ਵੀਡੀਓ ਮੈਂ ਵੀ ਦੇਖੀ ਹੈ, ਇੱਕ ਦੋ ਨਿੱਜੀ ਚੈਨਲਾਂ ਦੇ ਉੱਪਰ ਚੱਲੀ। ਐਮਐਲਏ ਖੁਦ ਆਈ, ਪਟਵਾਰ ਖਾਨੇ ਗਈ, ਪਟਵਾਰੀਆਂ ਨਾਲ ਬਹਿਸ ਕੀਤੀ, ਜਿਹੜਾ ਡੀਲਰ ਜਿਹਦਾ ਨਾਂ ਲੈ ਰਹੇ ਨੇ ਉਹਦੇ ਨਾਲ ਵੀ ਐਮਐਲਏ ਨੇ ਖੁਦ ਫੋਨ ਤੇ ਬਹੁਤ ਸਖਤ ਬਹਿਸ ਕੀਤੀ, ਆਦੇਸ਼ ਵੀ ਦਿੱਤੇ, ਪਰ ਕਾਰਵਾਈ ਫਿਰ ਵੀ ਡੱਕਾ ਨਹੀਂ ਅੱਜ ਤੱਕ ਹੋਈ। ਮਸਲਾ ਉੱਥੇ ਦਾ ਉੱਥੇ। ਦਿਹਾੜੀਦਾਰ ਗਰੀਬ ਪਰਿਵਾਰ ਹੈ, ਇਹਦੇ ਚਾਰ ਬੱਚੇ ਨੇ, ਤਿੰਨ ਬੇਟੀਆਂ ਇੱਕ ਬੇਟਾ, ਇਹ ਇਹਨਾਂ ਦੀ ਪਤਨੀ ਹੈ, ਇੱਧਰ ਇਹ ਇੱਕ ਇਹਨਾਂ ਦਾ ਭਰਾ। ਇਹ ਵਿਚਾਰਾ ਆਪਾਂ ਰੱਬ ਦਾ ਮਾਰਿਆ, ਜਿਵੇਂ ਕੁਦਰਤ ਦਾ ਮਾਰਿਆ ਕਹਿ ਦਿੰਨੇ ਆ, ਉਸ ਹਾਲਤ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਨਾ। ਇਹਦੇ ਵਿਚਾਰੇ ਤੋਂ ਕੀ ਕੀ ਸਮੱਸਿਆ ਇਹਨੂੰ?
ਇਹ ਨਾ ਤੇ ਅੱਖਾਂ ਤੋਂ ਮਨੱਖਾ ਜੀ, ਇੱਕ ਲੱਤ ਤੋਂ ਵੀ ਵੱਜੀ ਆ ਜੀ।
ਅੱਛਾ, ਤੋ ਇਹ ਪੂਰੇ ਪਰਿਵਾਰ ਦਾ ਜਿਹੜਾ ਇਹ ਦਿਹਾੜੀ ਦੱਪਾ ਕਰਕੇ, ਮਜ਼ਦੂਰੀ ਕਰਕੇ ਇਹ ਦਿਲਬਾਗ ਸਿੰਘ ਖਰਚਾ ਚਲਾਉਂਦਾ, ਤੇ ਅੱਜ ਤੱਕ ਕੋਈ ਸੁਣਵਾਈ ਨਹੀਂ।
ਹਾਂਜੀ,
ਤੇ ਸਰਕਾਰ ਜੇ ਕਹਿੰਦੀ ਹੈ ਵੀ ਸੁਣਵਾਈਆਂ ਬਹੁਤ ਹੁੰਦੀਆਂ ਨੇ ਤੇ ਇੱਥੇ ਭ੍ਰਿਸ਼ਟਾਚਾਰ ਖਤਮ ਆ, ਦੇਖੋ ਇਸ ਮਸਲੇ ਤੋਂ ਵੇਖ ਲਓ ਜਾਂ ਇਹੋ ਜਿਹੇ ਹੋਰ ਹਜ਼ਾਰਾਂ ਤੋਂ ਵੇਖ ਲਓ, ਜੇ ਦਾਅਵੇ ਆਮ ਆਦਮੀ ਪਾਰਟੀ ਨੇ ਕਰਨੇ ਨੇ ਜੀ ਸਦਕੇ ਕਰੇ, ਪਰ ਸੱਚੀ ਮੁੱਚੀ ਫਿਰ ਉਹ ਚੀਜ਼ਾਂ ਖਤਮ ਵੀ ਕਰੇ। ਐਮਐਲਏ ਖੁਦ ਆਈ ਇਹਨਾਂ ਦੇ ਮਸਲੇ 'ਚ, ਉਹ ਵੀਡੀਓ ਤੁਸੀਂ ਇੱਕ ਨਿੱਜੀ ਚੈਨਲ ਦੇ ਉੱਪਰ ਦੇਖ ਸਕਦੇ ਹੋ, ਕਾਫੀ ਵਿਊ ਵੀ ਹੋਇਆ ਉਹਦਾ। ਅਜੇ ਤੱਕ ਫਿਰ ਵੀ ਮਸਲਾ। ਐਮਐਲਏ ਕਦੋਂ ਆਈ?
ਐਮ ਐਲ ਏ ਨੂੰ ਹੋ ਗਏ ਨੇ ਜੀ ਇਹ ਮਤਲਬ ਕਿ ਡੇਢ ਸਾਲ ਤੋਂ ਉੱਤੇ ਹੋ ਗਿਆ ਜੀ ਚੈਨਲ 'ਤੇ ਖਬਰ ਚੱਲੀ ਨੂੰ, ਡੇ ਉਦੋਂ ਦੀ ਆਈ ਆ।
ਹੂੰ
ਉਦੋਂ ਬਾਅਦ ਸਾਡੀ ਉਹਨੇ ਕੋਈ ਸੁਣ ਸੁਣਵਾਈ ਨਹੀਂ ਕੀਤੀ। ਮੈਂ ਬਹੁਤ ਗੇੜੇ ਮਾਰੇ ਨੇ।
ਐਮਐਲਏ ਕੋਲ ਦੁਬਾਰਾ ਗਏ ਹੋ?
ਹਾਂ, ਦੁਬਾਰਾ ਗਏ ਆ ਜੀ। ਜਦੋਂ ਉਹਨੇ ਆਪਣਾ ਕਾ ਸਾਡੀ ਪਹਿਲਾਂ ਤੇ ਕਹਿੰਦੀ ਰਹੀ, ਫੋਨ ਕੀਤੇ ਇੱਕ ਦੋ, ਪਰ ਉਹਦੀ ਇਹਨਾਂ ਦੀ ਕੋਈ ਸੁਣਦਾ ਹੀ ਕੋਈ ਨਹੀਂ ਜੀ। ਥਾਣੇ 'ਚ ਨਹੀਂ ਚੱਲਦੀ ਦੀ ਇਹਨਾਂ ਦੀ, ਹੋਰ ਤਾਂ ਕਿੱਥੇ ਚੱਲਣੀ ਆ।
ਹੂੰ
ਥਾਣੇ ਦੇ ਵਿੱਚ ਇਹਨੇ ਦੋ ਇੱਕ ਫੋਨ ਕਰਨ ਤੋਂ ਬਾਅਦ ਜਦੋਂ ਇਹਨਾਂ ਦੀ ਨਹੀਂ ਕੋਈ ਵਾਹ ਪੇਸ਼ ਚੱਲੀ, ਫਿਰ ਇੱਕ ਇਹਨੂੰ ਇਹਨਾਂ ਨੇ ਇੱਕ ਆਹ ਪਰਚੀ ਜੀ ਬਣਾ ਕੇ ਦੇ ਦਿੱਤੀ, ਕਹਿੰਦੇ ਜੀ ਇੱਥੇ ਜਾ ਕੇ ਦਰਖਾਸਤ ਦੇ ਦਿਓ।
ਹੂੰ
ਆਹ ਦੇ ਪਰਚੀ ਜੀ ਇੱਕ ਇਹਨਾਂ ਨੇ ਦਿੱਤੀ ਸੀ ਮੇਰੇ ਕੋਲ
ਕਿਹਨੇ ਕਿਹਨੇ ਪਰਚੀ ਬਣਾ ਕੇ ਦਿੱਤੀ ਹੈ ਜਿਹੜੀ
ਇੱਥੇ ਇਹਨਾਂ ਦੇ ਐਮ।
ਆ? ਅੱਛਾ, ਜਿਹਦੇ ਉੱਤੇ ਲਿਖਿਆ ਐਸਡੀਐਮ ਦਾ ਲਿਖਿਆ ਹਨਾ?
ਹਾਂਜੀ ਹਾਂਜੀ
ਹਾਂ, ਉਹ ਉਹ ਅੱਛਾ, ਇਹ ਪਰਚੀ ਤੁਹਾਨੂੰ ਦੇਤੀ ਇਹ ਐਮਐਲਏ ਐਮਐਲਏ ਨੇ ਬਣਾ ਕੇ ਦਿੱਤੀ।
ਹਾਂ, ਐਮ ਐਲ ਏ ਮੌਜੂਦਾ ਸੀ ਤੇ ਉਹਦੇ ਜਿਹੜੇ ਲੀਡਰ ਸੀ ਨਾਲ ਬੈਠੇ, ਉਹਨਾਂ ਲਿਖ ਕੇ ਦੇਤੀ ਵੀ ਇਹਨਾਂ ਨੂੰ ਪਰਚੀ ਦੇ ਦਿਓ, ਇਹਨਾਂ ਨੂੰ ਸਮਝਾ ਦਿਓ, ਫਲਾਣੀ ਜਗ੍ਹਾ ਚਲੇ ਜਾਣਗੇ।
ਵਾਹ ਜੀ ਵਾਹ ਜੀ ਵਾਹ, ਕਿਆ ਕਾਰਵਾਈਆਂ ਨੇ। ਐਮਐਲਏ ਸਾਹਿਬ ਐਸਡੀਐਮ ਦਾ ਨਾਂ ਦੱਸਦੇ ਨੇ, ਕਹਿੰਦੇ ਇਹ ਪਰਚੀ ਦੇ ਉੱਪਰ ਲਿਖ ਕੇ ਵੀ ਇਹਨੂੰ ਜਾ ਕੇ ਤੁਸੀਂ ਮਿਲ ਲਓ। ਇਹ ਤਾਂ ਸਾਰਿਆਂ ਨੂੰ ਹੀ ਪਤਾ। ਗੱਲ ਤਾਂ ਇਹ ਆ ਵੀ ਐਮਐਲਏ ਸਾਹਿਬ ਨੂੰ ਵੋਟਾਂ ਪਾ ਕੇ ਲੋਕਾਂ ਨੇ ਨੁਮਾਇੰਦਾ ਚੁਣਿਆ, ਉਹਨੇ ਮਸਲੇ ਹੱਲ ਕਰਾਉਣੇ ਨੇ, ਉਹਦੇ ਕਹਿਣ ਤੇ ਹੋ ਨਹੀਂ ਰਹੇ, ਤੇ ਇਹਦਾ ਮਤਲਬ ਫਿਰ ਐਮਐਲਏ ਹੱਥ ਖੜੇ ਕਰਕੇ ਪਿੱਛੇ ਹੋ ਰਹੇ ਨੇ। ਇੱਕ ਬਹੁਤ ਵੱਡਾ ਇਹ ਸਵਾਲ ਹੈ। ਆਪਾਂ ਭੈਣ ਜੀ ਨਾਲ ਗੱਲ ਕਰਦੇ ਹਾਂ। ਭੈਣ ਜੀ, ਕੀ ਤੁਹਾਡਾ ਮਸਲਾ ਹੈ ਤੇ ਕਿੱਥੇ ਖੜਾ?
ਇਹ ਭਾਜੀ ਆਪਣਾ ਜੋ ਜਦੋਂ ਦੇ ਅਸੀਂ ਬਾਰਾਂ ਸਾਲ ਹੋ ਗਏ ਆ, ਇੱਦਾਂ ਹੀ ਧੱਕੇ ਖਾਂਦੇ ਫਿਰਦੇ, ਕਦੀ ਕਿਤੇ ਤੇ ਕਦੀ ਕਿਤੇ ਜਾਂਦੇ ਆ।
ਹੂੰ ਹੂੰ
ਵੈਸੇ ਸਾਡੀ ਕੋਈ ਨਹੀਂ ਸੁਣਦਾ ਹੈਗਾ।
ਹੂੰ
ਇਹ ਕੰਮ ਕਰਨ ਕਿ ਇਹ ਮਗਰ ਫਿਰਨ, ਕੀ ਕਰਨ, ਬੱਚੇ ਵੀ ਪਾਲਣੇ ਆ।
ਹੂੰ ਹੂੰ ਮਤਲਬ ਤੁਹਾਨੂੰ ਡਰ ਬਣਿਆ ਹੋਇਆ ਵੀ ਤੁਹਾਡਾ ਘਰ ਜਿਹੜਾ ਉਹ ਖੋਇਆ।
ਬਸ ਸਾਡੀ ਤਾਂ ਇਹੀ ਆ, ਸਾਨੂੰ ਟੈਨਸ਼ਨ ਆ, ਬੱਚਿਆਂ ਨੂੰ ਵੀ ਆ ਤੇ ਸਾਨੂੰ ਵੀ ਟੈਨਸ਼ਨ ਆ।
ਹੂੰ ਹੂੰ ਕਾਹਦੀ ਟੈਨਸ਼ਨ ਹੈ?
ਵੀ ਇਹੀ ਆ ਵੀ ਜਦੋਂ ਵੀ ਮਰਜ਼ੀ ਅਗਲਾ ਆ ਕੇ ਸਾਡੀ ਛੱਤ ਖਾ ਸਕਦਾ।
ਮਤਲਬ ਤੁਹਾਡੇ ਤੋਂ ਘਰ ਖੋਇਆ ਜਾ ਸਕਦਾ?
ਹਾਂਜੀ।
ਹੂੰ ਹਾਂ ਬੱਚੇ, ਕੀ ਟੈਨਸ਼ਨ ਹੈ ਦਿਮਾਗਾਂ ਤੇ ਤੁਹਾਡੇ?
ਕਿਉਂਕਿ ਰਜਿਸਟਰੀ ਇਹਨੇ ਹੋਰ ਨੂੰ ਵੀ ਕਰਤੀ ਬੱਚੀ ਕੋਲ।
ਇਹੀ ਆ ਕਿ ਅੰਕਲ ਜੀ, ਕਿ ਕੱਲ੍ਹ ਨੂੰ ਕੋਈ ਵੀ ਆ ਕੇ ਸਾਨੂੰ ਕਹਿ ਸਕਦਾ ਕਿ ਆਪਣਾ ਇਹ ਤੁਹਾਡਾ ਘਰ ਨਹੀਂ ਹੈਗਾ, ਇੱਥੋਂ ਤੁਸੀਂ ਜਾਓ। ਇਹੀ ਟੈਨਸ਼ਨ ਆ। ਉਹਦੇ ਕਰਕੇ ਪਾਪਾ ਵੀ ਚੱਜ ਨਾਲ ਰੋਟੀ ਪਾਣੀ ਨਹੀਂ ਖਾਂਦੇ ਹੈਗੇ। ਕਾਫੀ ਦਿਨਾਂ ਤੋਂ ਇਹਨਾਂ ਦੀ ਵੀ ਤਬੀਅਤ ਖਰਾਬ ਰਹਿੰਦੀ ਆ।
ਹੂੰ
ਸਾਨੂੰ ਕੁਛ ਨਹੀਂ ਸਮਝ ਆ ਰਿਹਾ ਕਿ ਕੀ ਕਰਨ। ਕੰਮ 'ਤੇ ਵੀ ਜਾਂਦੇ ਆ, ਕੰਮ ਇੰਨਾ ਜ਼ੋਰ ਦਾ ਕਰਦੇ ਆ ਕਿ ਰੋਟੀ ਵੀ ਨਹੀਂ ਘਰੇ ਚੱਜ ਨਾਲ ਖਾਂਦੇ।
ਹੂੰ
ਉਹੀ ਟੈਨਸ਼ਨ ਰਹਿੰਦੀ ਹੈ ਸਾਡੇ ਦਿਮਾਗ 'ਤੇ ਕਿ ਕੀ ਕਰਨਗੇ ਪਾਪਾ, ਕੀ ਨਹੀਂ ਕਰਨਗੇ। ਸਾਰੀ ਫੈਮਿਲੀ ਇਹਨਾਂ ਦੇ ਸਿਰ 'ਤੇ ਚੱਲਦੀ ਆ।
ਹੂੰ ਤੁਸੀਂ ਸੁਣਿਆ, ਹੁਣ ਦੇਖੋ ਮਾਮਲਾ ਹੈ ਪ੍ਰਸ਼ਾਸਨ ਦੇ ਪਾਲੇ 'ਚ, ਉਹਨਾਂ ਨੇ ਕੱਢਤਾ, ਕਿਉਂਕਿ ਜਿਹੜੇ ਰੀਡਰ ਸਾਹਿਬ ਨੇ ਨਾ ਐਸਐਚਓ ਦੇ, ਉਹ ਮੈਨੂੰ ਕਹਿੰਦੇ ਵੀ ਅਸੀਂ ਤਾਂ ਦਰਖਾਸਤ ਇੱਕ ਤਰ੍ਹਾਂ ਨਾਲ ਦਫ਼ਤਰ ਦਾਖਲ ਕਰ ਦਿੱਤੀ। ਦਫ਼ਤਰ ਦਾਖਲ ਦਾ ਮਤਲਬ ਹੁੰਦਾ ਬੰਦ ਕਰਤੀ, ਠੱਪ ਕਰਤੀ। ਦੇਖੋ, ਮੈਂ ਇੱਕ ਗੱਲ ਇੱਥੇ ਦੱਸਣੀ ਚਾਹਣਾ, ਜਿਹੜਾ ਕੋਈ ਵੀ ਬਹੁਤ ਸਾਰੇ ਲੋਕ ਨੇ ਇੱਥੇ ਜਿਹੜੇ ਬੜੇ ਗਲਤ ਤਰੀਕਿਆਂ ਨਾਲ ਪੈਸਾ ਇਕੱਠਾ ਕਰਦੇ ਨੇ, ਤੇ ਯਾਦ ਰੱਖਿਓ ਇਹ ਲੱਗਦਾ ਕੈਂਸਰਾਂ ਤੇ ਹੁੰਦਾ, ਇਹ ਲੱਗਦਾ ਫਿਰ ਗੁਰਦਿਆਂ ਦੀਆਂ ਬਿਮਾਰੀਆਂ ਤੇ ਹੁੰਦਾ, ਇਹ ਫਿਰ ਲੀਵਰ ਖਰਾਬ ਹੋਣ ਤੇ ਲੱਗਦਾ ਹੁੰਦਾ। ਇਹ ਪੈਸਾ ਕਦੇ ਫਲਦਾ ਨਹੀਂ, ਇਹ ਬੇਈਮਾਨੀ ਦੇ ਪੈਸੇ ਨਾਲ ਕਿਸੇ ਨੂੰ ਸ਼ਾਂਤੀ ਦੀ ਨੀਂਦ ਨਹੀਂ ਆ ਸਕਦੀ। ਇੱਥੇ ਬੜੇ ਨੇ ਜਿਹੜੇ ਹਰਾਮ ਦਾ ਪੈਸਾ ਕਮਾਉਂਦੇ ਨੇ ਤੇ ਫਿਰ ਧਾਰਮਿਕ ਸਥਾਨਾਂ ਤੇ ਮੱਥੇ ਟੇਕ ਕੇ ਰੱਬ ਨੂੰ ਬੇਵਕੂਫ ਬਣਾਉਂਦੇ ਨੇ, ਪਰ ਐਂ ਬੇਵਕੂਫ ਨਹੀਂ ਬਣਾਇਆ ਜਾ ਸਕਦਾ ਕੁਦਰਤ ਨੂੰ। ਸੋ ਮੈਨੂੰ ਲੱਗਦਾ ਇਸ ਮਸਲੇ ਦੇ ਵਿੱਚ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ, ਆਪਣੇ ਆਪ ਆਉਣਾ ਚਾਹੀਦਾ। ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਸ ਮਸਲੇ 'ਚ ਆਪੇ ਅੱਗੇ ਹੁਣ ਆਉਣਾ ਚਾਹੀਦਾ। ਐਮਐਲਏ ਨੂੰ ਆਪੇ ਦੁਬਾਰਾ ਫੇਰ ਆ ਕੇ ਚੁਣੌਤੀ ਹੈ ਐਮਐਲਏ ਵਾਸਤੇ ਵੀ ਆਪ ਆਈ ਸੀ ਤੇ ਮਸਲਾ ਫੇਰ ਵੀ ਨਹੀਂ ਕਿਸੇ ਨੇ ਸੁਣਿਆ, ਤੇ ਇਹਦਾ ਮਤਲਬ ਕੀ ਹੈ ਵੀ ਜੇ ਐਮਐਲਏ ਦੀ ਸੁਣਵਾਈ ਨਹੀਂ ਤੇ ਆਮ ਗਰੀਬ ਦਿਹਾੜੀਦਾਰ ਬੰਦੇ ਦੀ, ਦਿਹਾੜੀਦਾਰ ਪਰਿਵਾਰ ਦੀ ਕੀ ਸੁਣਵਾਈ ਹੋ ਸਕਦੀ ਹੈ? ਸੋ ਐਮਐਲਏ ਕੀ ਬੋਲੀ ਹੈ, ਉਹ ਵੀ ਪੱਖ ਤੁਹਾਨੂੰ ਆਪਾਂ ਸੁਣਾਵਾਂਗੇ। ਅੱਛਾ, ਇੱਕ ਨਾ ਸਾਡੇ ਕੋਲ ਮਾਮਲਾ ਆਇਆ ਦਿਲਬਾਗ ਸਿੰਘ ਹੋਰਾਂ ਦਾ, ਉਹਨਾਂ ਨੇ ਸਾਨੂੰ ਤੁਹਾਡੀਆਂ ਕਰਵਾਈਆਂ ਦੋ ਰਜਿਸਟਰੀਆਂ ਸਾਡੇ ਸਾਹਮਣੇ ਰੱਖੀਆਂ ਨੇ।
ਹਾਂਜੀ ਹਾਂਜੀ।
ਤੇ ਤੁਹਾਡੇ ਦਿੱਤੇ ਹੋਏ ਹੋਰ ਵੀ ਕਾਗਜ਼ ਨੇ।
ਹੂੰ ਹੂੰ
ਉਹ ਕਹਿੰਦੇ ਵੀ ਇਹਨਾਂ ਨੇ, ਤੁਸੀਂ ਇਹਨਾਂ ਨੂੰ ਜਗ੍ਹਾ ਵੇਚੀ ਜਿਹਦੇ 'ਚ ਰਹਿ ਰਹੇ ਨੇ।
ਅੱਛਾ।
ਉਹ ਕਹਿ ਰਹੇ ਨੇ ਕਿ ਦੋ ਵਾਰ ਪਹਿਲਾਂ ਮੇਰੀ ਘਰ ਵਾਲੀ ਦੇ ਨਾਂ ਇੱਕ ਵਾਰੀ ਰਜਿਸਟਰੀ ਕਰਵਾ ਕੇ ਦਿੱਤੀ, ਪਰ ਬਾਅਦ ਦੇ ਵਿੱਚ ਉਹ ਰਜਿਸਟਰੀ ਕਿਤੇ ਪਾਈ ਨਹੀਂ ਗਈ ਤੇ ਉਹ ਰਜਿਸਟਰੀ ਜਾਲੀ ਸੀ।
ਹੂੰ ਠੀਕ ਹੈ।
ਕਹਿੰਦੇ ਉਸ ਤੋਂ ਬਾਅਦ ਮੇਰੇ ਨਾਂ ਦੇ ਉੱਪਰ ਮਿਲ ਮਿਲਾ ਕੇ ਇਹਨਾਂ ਨੇ ਰਜਿਸਟਰੀ ਕਰਵਾ ਕੇ ਦਿੱਤੀ। ਜਦੋਂ ਮੈਂ ਫਰਦ ਲੈਣ ਜਾਂਦਾ
ਆਪ ਹੀ ਕਿਹਾ, ਆਪ ਆਪ ਹੀ ਕਿਹਾ ਉਹਨਾਂ ਨੇ ਵੀ ਮੇਰੇ ਨਾਂ ਤੇ ਕਰਾ ਦਿਓ ਤੇ ਉਹਦੇ ਨਾਂ ਤੇ ਕਰਾਤੀ। ਹਾਂਜੀ,
ਤੇ ਪੁੱਛਣਾ ਤੁਹਾਡੇ ਤੋਂ ਇਹ ਚਾਹਾਂਗੇ, ਤੁਸੀਂ ਇੱਕ ਮਿੰਟ ਮੇਰਾ ਸਵਾਲ ਪੂਰਾ ਸੁਣ ਲਓ।
ਠੀਕ ਹੈ ਨਾ। ਹਾਂ ਹਾਂ।
ਉਹ ਕਹਿੰਦੇ ਕਿ ਮੇਰੇ ਨਾਂ ਦੀ ਵੀ ਬਾਅਦ ਚ ਫਰਦ ਜਿਹੜੀ ਆ ਉਹ ਕਿਤੋਂ ਮਿਲ ਨਹੀਂ ਰਹੀ। ਪਟਵਾਰੀ ਮੈਨੂੰ ਕਹਿ ਰਹੇ ਨੇ ਵੀ ਇਸ ਜਗ੍ਹਾ ਦਾ ਕੋਈ ਰਿਕਾਰਡ ਨਹੀਂ ਗਾ ਤੁਹਾਡੇ ਨਾਂ ਦੇ ਉੱਪਰ।
ਅੱਛਾ। ਠੀਕ, ਅੱਛਾ।
ਹਾਂਜੀ, ਦੱਸੋ ਜੀ ਕੀ ਇਹ ਕੀਤਾ ਗਿਆ?
ਜਿਮੀ ਜ਼ਿਮੀਂਦਾਰ ਕੋਲ ਕਰਾਉਣੀ ਆ ਰਜਿਸਟਰੀ। ਹਾਂਜੀ,
ਹੂੰ
ਜ਼ਿਮੀਂਦਾਰ ਕੋਲ ਕਰਾ ਕੇ ਦੇਣੀ ਆ। ਇਹ ਆਂਦਾ ਮੈਂ ਕਰਾਉਣੀ ਨਹੀਂ, ਤਾਂ ਕਰਕੇ ਇਹਨੂੰ ਮਿਲੇ ਵੀ ਆ ਥੋੜੇ ਦਿਨ ਪੁਲਿਸ ਉੱਥੇ ਉਹ ਦਿੱਤੀ ਨਾ ਇਹਨੇ ਸ਼ਿਕਾਇਤ ਪੁਲਿਸ ਦੇ।
ਹਾਂ, ਪੁਲਿਸ ਪੁਲਿਸ ਸ਼ਿਕਾਇਤ ਵੀ ਦਿੱਤੀ ਹੋਈ ਹੈ।
ਹਾਂਜੀ, ਹਾਂ, ਤੇ ਉੱਥੇ ਗਏ ਸੀ ਤੇ ਅਸੀਂ ਕਿਹਾ ਵੀ ਰਜਿਸਟਰੀ ਕਰਾ ਦਿੰਦੇ, ਉਹ ਆਂਦਾ ਮੈਂ ਕਰਾਉਣੀ ਨਹੀਂ, ਰਜਿਸਟਰੀ ਵੀ ਨਹੀਂ ਕਰਾਉਣੀ।
ਹਾਂਜੀ।
ਦੱਸੋ।
ਕਸ਼ਮੀਰਾ ਸਿੰਘ ਜੀ, ਇਸ ਤਰ੍ਹਾਂ ਹੈ, ਤੁਹਾਡੀ ਤੁਹਾਡੀ ਗੱਲ ਮੈਨੂੰ ਬੜੀ ਹਾਸੋਹੀਣੀ ਜਾਪੀ ਹੈ, ਕਿਉਂਕਿ ਉਹ ਬੜਾ ਗਰੀਬ ਜਿਹਾ ਬੰਦਾ, ਗਰੀਬੜਾ ਜਿਹਾ ਬੰਦਾ, ਸਿੱਧਾ ਸਾਦਾ ਜਿਹਾ ਬੰਦਾ, ਵਿਚਾਰਾ ਭੋਲਾ ਜਿਹਾ।
ਹਾਂ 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 ਹਾਂ
ਤੇ ਮੈਨੂੰ ਇਹ ਲੱਗਾ ਵੀ ਤੁਸੀਂ ਕਾਫੀ ਮਤਲਬ ਇਹਨਾਂ ਕੰਮਾਂ 'ਚ ਮਾਹਰ ਹੁੰਦੇ ਹੋ।
ਹੂੰ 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 ਹੂੰ
ਤੁਸੀਂ ਕਹਿੰਦੇ ਹੋ ਵੀ ਉਹ ਕਹਿੰਦਾ ਵੀ ਮੈਂ ਤਾਂ ਰਜਿਸਟਰੀ ਕਰਾਉਣੀ, ਤੁਹਾਡੀ ਰਿਕਾਰਡਿੰਗ ਕਰ ਰਿਹਾ ਜੀ ਮੈਂ, ਇਸੇ ਤਰ੍ਹਾਂ ਅਸੀਂ ਖਬਰ 'ਚ ਚਲਾਉਣੀ ਹੈ, ਸੋਚ ਸਮਝ ਕੇ ਤੁਸੀਂ ਆਪਦੀ ਗੱਲ ਰੱਖਿਓ ਪੂਰੀ।
ਅੱਛਾ।
ਤੁਹਾਡਾ ਪੱਖ ਇਸੇ ਤਰ੍ਹਾਂ ਹੀ ਆਪਾਂ ਪੇਸ਼ ਕਰਨਾ ਜਿਵੇਂ ਤੁਸੀਂ ਦੱਸੋਗੇ।
ਹੂੰ ਹੂੰ
ਤੁਸੀਂ ਕਹਿੰਦੇ ਹੋ ਵੀ ਉਹ ਕਹਿੰਦਾ ਮੈਂ ਰਜਿਸਟਰੀ ਕਰਾਉਣੀ ਨਹੀਂ।
ਹਾਂ
ਕੋਈ ਵੀ ਬੰਦਾ ਇੰਡੀਆ ਔਰ ਦੁਨੀਆ ਦੇ ਵਿੱਚ ਇਹੋ ਜਿਹਾ ਹੋ ਸਕਦਾ ਜਿਹਨੇ ਥਾਂ ਲਈ ਹੋਵੇ ਤੇ ਉਹ ਕਵੇ ਵੀ ਪੈਸੇ ਵੀ ਦਿੱਤੇ ਹੋਣ ਤੇ ਉਹ ਕਵੇ ਮੈਂ ਰਜਿਸਟਰੀ ਨਹੀਂ ਕਰਾਉਣੀ।
ਹਾਂ, ਇਹੋ ਕਿਹਾ। ਨਹੀਂ, ਰਜਿਸਟਰੀ ਨੂੰ ਹੁਣ ਕਹੇ ਹੁਣ ਕਰਾ ਦਿੰਦੇ ਰਜਿਸਟਰੀ ਨੂੰ, ਤਾਂ ਕੋਈ ਪ੍ਰੋਬਲਮ ਨਹੀਂ।
ਤੁਸੀਂ ਜਿਹੜੀ ਪਹਿਲਾਂ ਰਜਿਸਟਰੀ ਕਰਵਾ ਕੇ ਦਿੱਤੀ ਏ ਉਹਦੀ ਫਰਦ ਜੇ ਇਹਨੂੰ ਨਹੀਂ ਮਿਲ ਰਹੀ ਤੇ ਤੁਹਾਡੀ ਜ਼ਿੰਮੇਵਾਰੀ ਨਹੀਂ ਕਿ ਉਹਨੂੰ ਫਰਦ ਲੈ ਕੇ ਦਿਓ?
ਹਾਂਜੀ, ਹਾਂ, ਲੈ ਕੇ ਨਹੀਂ ਹੈਗੀ ਆ, ਪੰਜਾਹ ਪੰਜੀ ਗਜ ਦੀ ਤਾਂ ਹੈ ਹੀ ਆ ਨਾ ਉਹਦੇ ਕੋਲ।
ਨਹੀਂ, ਪੰਜੀ ਗਜ ਦੀ ਨਹੀਂ, ਜਿੰਨੇ ਦੀ ਰਜਿਸਟਰੀ ਕਰਵਾਈ ਜਨਾਬ ਤੁਸੀਂ, ਕਿੰਨੇ ਦੀ ਕਰਵਾਈ?
ਆਹੋ, ਪੰਜੀ ਦੀ ਬਾਅਦ ਚ ਕਰਾਈ ਕਰਾਣੀ ਹੈ ਨਾ। ਹਾਂਜੀ,
ਨਹੀਂ ਨਹੀਂ, ਤੁਸੀਂ ਪਹਿਲਾਂ ਕਿੰਨੇ ਦੀ ਰਜਿਸਟਰੀ ਕਰਾਈ ਜਿਹੜੀ ਸਾਡੇ ਮੂਹਰੇ ਪਈ ਆ?
ਇਹ ਪੰਜਾਹ ਗਜ ਦੀ,
ਹਾਂ, ਤਾਂ ਪੰਜਾਹ ਗਜ ਦੀ ਫਰਦ ਫਿਰ ਲੈ ਕੇ ਤੁਸੀਂ ਕਿਉਂ ਨਹੀਂ ਦੇ ਰਹੇ ਜੀ ਇਹਨੂੰ?
ਉਹ ਪੰਜੀ ਗਜ ਦੀ ਆ ਹੈ, ਉਹ ਪੰਜੀ ਗਜ ਦੀ ਮਤਲਬ ਨਹੀਂ ਹੈ।
ਨਹੀਂ, ਪੰਜੀ ਗਜ ਦੀ ਕਿ ਪੱਚੀ ਗਜ ਦੀ ਕਿ ਪੰਜਾਹ ਗਜ ਦੀ, ਇਹ ਦੱਸੋ ਕਿੰਨੇ ਦੀ ਰਜਿਸਟਰੀ ਕਰਵਾ ਕੇ ਦਿੱਤੀ?
ਨਹੀਂ, ਪੱਚੀ ਗਜ ਦੀ, ਪੱਚੀ ਗਜ ਦੀ।
ਹੁਣ ਇਹ ਤੁਸੀਂ ਕਿਹਾ ਪੰਜਾਹ ਗਜ ਦੀ, ਸਾਡੇ ਕੋਲ ਕਾਗਜ਼ ਪਿਆ ਜੀ, ਉਹਦੇ ਤੇ ਤਾਂ ਪੰਜਾਹ ਗਜ ਲਿਖਿਆ।
ਨਹੀਂ ਨਹੀਂ, ਪਰ ਹੈ ਪੱਚੀ ਗਜ ਦੀ ਹੈ ਨਾ।
ਨਹੀਂ, ਜੇ ਕਰਾਈ ਆਪਾਂ ਪੰਜਾਹ ਗਜ ਦੀ ਤੇ ਫਿਰ ਪੱਚੀ ਗਜ ਦੀ ਕਿਵੇਂ ਨਿਕਲ ਆਈ?
ਨਹੀਂ, ਉਹ ਮਤਲਬ ਕਦੇ ਮਿਸਪਲੇਸ ਹੋ ਗਿਆ, ਪੱਚੀ ਗਜ ਰਹਿ ਗਈ ਹੈ।
ਨਹੀਂ, ਮਿਸਪਲੇਸ ਕਿਵੇਂ ਹੋ ਗਿਆ ਜੀ?
ਹਾਂਜੀ, ਤੇ ਪੱਚੀ ਗਜ ਪੱਚੀ ਗਜ ਹੋਰ ਕਰਾ ਕੇ ਦੇਣੀ ਹੈ।
ਰਜਿਸਟਰੀਆਂ ਦੇ ਵਿੱਚ ਅੱਧੋ ਅੱਧ ਥਾਂ ਮਿਸਪਲੇਸ ਹੋ ਸਕਦੀ ਹੈ।
ਹਾਂਜੀ,
ਤੁਸੀਂ ਇੱਕ ਤਜਰਬੇਕਾਰ ਪ੍ਰਾਪਰਟੀ ਡੀਲਰ ਹੋ, ਮੈਂ ਇੱਕ ਚੈਨਲ ਦਾ ਮੁਖੀ ਹਾਂ, ਤੁਸੀਂ ਦੱਸ ਦਿਓ ਵੀ ਅੱਧੋ ਅੱਧ ਥਾਂ ਜਿਹੜੀ ਆ ਉਹ ਮਿਸਪਲੇਸ ਹੋ ਸਕਦੀ ਹੈ?
ਹਾਂ ਹਾਂ। ਨਹੀਂ ਨਹੀਂ ਹੁੰਦੀ ਨਹੀਂ ਹੈ।
ਤਾਂ ਫਿਰ ਤੁਹਾਡੇ ਕਾਗਜ਼ਾਂ 'ਚ ਤਾਂ ਹੋਈ ਪਈ ਹੈ।
ਚਲੋ ਇਹਨਾਂ ਤੋਂ ਕਿਹਾ ਪੱਚੀ ਗਜ ਤੇ ਅਸੀਂ ਕਰਾ ਦਿੰਦੇ ਰਜਿਸਟਰੀ।
ਨਹੀਂ, ਤੁਸੀਂ ਗੜਬੜ ਕਰ ਰਹੇ ਹੋ ਜੀ, ਤੁਹਾਡੀ ਗੱਲ 'ਚ ਬਹੁਤ ਵੱਡੀ ਗੜਬੜ ਨਜ਼ਰ ਆ ਰਹੀ ਹੈ।
ਤੇ ਇਹ
ਤੁਸੀਂ ਪੰਜਾਹ ਗਜ ਦੀ ਰਜਿਸਟਰੀ ਕਰਾਈ ਹੈ, ਹੁਣ ਤੁਸੀਂ ਕਹਿ ਰਹੇ ਹੋ ਵੀ ਪੱਚੀ ਗਜ ਮਿਸਪਲੇਸ ਹੋ ਗਈ ਹੈ।
ਹਾਂਜੀ
ਮਿਸਪਲੇਸ ਕਿਸ ਤਰ੍ਹਾਂ ਹੋ ਸਕਦੀ ਹੈ ਜੀ?
ਨਹੀਂ ਨਹੀਂ ਉਹ ਬਈ ਉੱਥੋਂ ਪਹਿਲੋਂ ਪੰਜਾਹ ਗਜ ਦੀ ਇਹਨਾਂ ਦਿੱਤੀ ਫਰਦ, ਨਿਕਲੀ ਪੰਜੀ ਗਜ, ਇਹ ਹੈ ਗੱਲ।
ਨਹੀਂ, ਐਵੇਂ ਹੋ ਸਕਦਾ ਇਹ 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 ਤਹਿਸੀਲਦਾਰ ਨੇ ਆਪਣੇ ਆਪ ਗੜਬੜ ਕਰਤੀ ਹੈ?
ਉਹ
ਤਹਿਸੀਲਦਾਰ ਤੇ ਦੋਸ਼ ਲਾ ਰਹੇ ਹੋ ਤੁਸੀਂ,
ਨਹੀਂ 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 ਤਹਿਸੀਲਦਾਰ ਤੇ ਥੋੜ੍ਹਾ ਲਾ ਰਹੇ ਆ,
ਫਿਰ ਇਹ ਤੁਸੀਂ ਕਰਵਾਈ ਹੈ ਗੜਬੜ,
ਮੈਂ ਖਾਨੂੰ ਕਰਾਉਣੀ ਆ ਜੀ। ਹਾਂਜੀ
ਫਿਰ ਕਿਹਨੇ ਕਰਵਾਈ ਹੈ ਜੀ? ਦੱਸੋ ਮੈਨੂੰ, ਸਮਝਾਓ, ਪੂਰੀ ਦੁਨੀਆ ਤੁਹਾਨੂੰ ਸੁਣ ਰਹੀ ਹੈ।
ਹਾਂ ਨਹੀਂ ਨਹੀਂ ਠੀਕ ਆ, ਉਹ ਤੇ ਮੈਨੂੰ ਨਹੀਂ ਇਹਦਾ ਪਤਾ ਵੀ
ਦੱਸੋ ਦੱਸੋ ਫਿਰ ਇਹ ਗੜਬੜ ਕਿਹਨੇ ਕੀਤੀ ਹੈ? ਤੁਸੀਂ ਰਜਿਸਟਰੀ ਪੰਜਾਹ ਗਜ ਦੀ ਕਰਵਾਈ ਹੈ ਨਾ?
ਪਤਾ ਨਹੀਂ ਜੀ ਕਿੰਨਾ ਕੀਤੀ। ਹਾਂਜੀ ਹਾਂਜੀ
ਪੰਜਾਹ ਗਜ ਦੀ ਹੀ ਕਰਵਾਈ ਹੈ ਨਾ ਤੁਸੀਂ ਰਜਿਸਟਰੀ?
ਕੀਤੀ ਕਰਾਈ ਪੰਜਾਹ ਗਜ ਦੀ ਸੀ, ਸੁਣੋ ਮੈਂ ਕਹਿੰਦਾ ਰਜਿਸਟਰੀ ਕਰਾਈ ਨਿਕਲੀ ਪੱਚੀ ਗਜ।
ਹਾਂਜੀ ਬਿਲਕੁਲ। ਤੇ ਫਿਰ ਨਿਕਲੀ ਕਿਵੇਂ ਪੱਚੀ ਗਜ?
ਹਾਂ
ਕਿਉਂ ਨਿਕਲੀ ਪੱਚੀ ਗਜ? ਦੱਸੋ ਕਿਵੇਂ ਪੱਚੀ ਗਜ ਨਿਕਲੀ?
ਇਹਦੇ ਬਾਰੇ ਹੁਣ ਪਤਾ ਨਹੀਂ ਹੈ ਕੀ ਹੈ।
ਨਹੀਂ, ਇਹ ਤੁਸੀਂ ਗੜਬੜ ਕਰ ਰਹੇ ਹੋ।
ਸੁਣੋ ਜੀ, ਮੈਂ ਇਹਨਾਂ ਨੂੰ ਕਿਹਾ ਪੱਚੀ ਗਜ ਦੀ ਰਜਿਸਟਰੀ ਕਰਾ ਦਿੰਦੇ ਹਾਂ। ਹਾਂਜੀ ਔਰ ਪੈਸੇ ਅਸੀਂ ਸੁਣੋ ਸਹੀ ਇੱਕ ਮਿੰਟ, ਅਸੀਂ ਇਹਨੂੰ ਪੈਸੇ ਵੀ ਦਿੱਤੇ ਆ ਰਜਿਸਟਰੀ ਦੇ, ਕੋਈ ਐਸੀ ਗੱਲ ਨਹੀਂ ਹੈ, ਠੀਕ ਹੈ ਨਾ।
ਨਹੀਂ, ਗਰੀਬ ਬੰਦਾ ਹੈ ਜੀ, ਬੇਹੱਦ ਗਰੀਬ ਬੰਦਾ, ਔਰ ਤੁਸੀਂ ਹੂੰ ਨਹੀਂ, ਜੇ ਪੈਸਿਆਂ ਨੂੰ ਮਾਰੋ ਤਾਂ ਛੱਡੋ, ਗੋਲੀ ਮਾਰੋ। ਗੱਲ ਸ਼੍ਰੀਮਾਨ ਜੀ ਇਹ ਆ, ਬੇਨਤੀ ਹੈ ਕਿ ਅਸੀਂ ਤੁਹਾਡਾ ਪੱਖ ਲੈਣਾ ਸੀ, ਅਸੀਂ ਤੁਹਾਡਾ ਪੱਖ ਲੈ ਲਿਆ, ਪਰ ਇਹਦੇ ਵਿੱਚ ਜੇ ਕਾਨੂੰਨੀ ਤਰੀਕੇ ਨਾਲ ਵੇਖੀਏ ਤਾਂ ਤੁਸੀਂ ਬਹੁਤ ਵੱਡੀ ਜਾਪਦਾ ਇੰਜ ਹੈ ਵੀ ਤੁਸੀਂ ਤੁਸੀਂ ਗਲਤ ਕਰ ਰਹੇ ਹੋ, ਗੜਬੜ ਕਰ ਰਹੇ ਹੋ ਤੁਸੀਂ, ਇੰਜ ਜਾਪਦਾ।
ਹਾਂ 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 ਠੀਕ ਹੈ। ਨਹੀਂ ਨਹੀਂ ਗੜਬੜ ਤਾਂ ਨਹੀਂ ਕਰ ਰਹੇ ਜੀ ਕੋਈ ਆਪਾਂ।
ਹਾਂ, ਔਰ ਇਹ ਦੇਖੋ, ਸਾਡੇ ਕੋਲ ਵੀ ਰੋਜ਼ਾਨਾ ਕੇਸ ਆਉਂਦੇ ਨੇ, ਤੁਸੀਂ ਪ੍ਰਾਪਰਟੀ ਡੀਲਰ ਹੋ, ਤੁਹਾਨੂੰ ਵੀ ਸਾਰੇ ਰਾਹ ਪਤਾ ਨੇ। ਆਪਣੇ ਦੇਸ਼ 'ਚ ਚੱਲਦਾ ਬਹੁਤ ਵੱਡਾ ਭ੍ਰਿਸ਼ਟਾਚਾਰ, ਥੱਲੇ ਤੋਂ ਉੱਪਰ ਤੱਕ ਮਿਲ ਮਿਲਾ ਲਿਆ ਜਾਂਦਾ, ਠੀਕ ਹੈ।
ਹਾਂਜੀ ਹੂੰ ਠੀਕ ਹੈ।
ਬਹੁਤ ਸਾਰੇ ਪਟਵਾਰੀ ਕਿੰਨੇ ਫੜੇ ਜਾ ਰਹੇ ਆ ਰੋਜ਼, ਸਾਡੇ ਕੋਲ ਖਬਰਾਂ ਆਉਂਦੀਆਂ, ਤਹਿਸੀਲਦਾਰ ਵੀ ਕਈ ਫੜੇ ਜਾ ਰਹੇ ਆ ਜਿਹੜੇ ਇਸ ਤਰ੍ਹਾਂ ਦੀਆਂ ਗੜਬੜਾਂ ਰਲ ਮਿਲ ਕੇ ਕਰ ਜਾਂਦੇ ਨੇ। ਸੋ ਬੇਨਤੀ ਇਹ ਆ ਵੀ ਤੁਸੀਂ ਮਤਲਬ ਅਸੀਂ ਤਾਂ ਖਬਰ ਚਲਾ ਦਿਆਂਗੇ, ਪਰ ਇਹ ਖਬਰ ਦੇ ਉੱਪਰ ਅਸੀਂ ਫੋਕਸ ਰੱਖਾਂਗੇ।
ਹੂੰ ਭਰਾ ਜੀ ਭਰਾ ਜੀ ਸੁਣੋ ਸਹੀ ਇੱਕ ਮਿੰਟ, ਅਸੀਂ ਰਜਿਸਟਰੀ ਕਰਾ ਦਿੰਦੇ, ਗੱਲ ਖਤਮ ਆ।
ਇਹ ਅਸੀਂ ਹਾਂਜੀ ਦੱਸੋ।
ਉਹਨਾਂ ਨੂੰ ਪੁੱਛੋ ਵੀ ਰਜਿਸਟਰੀ ਕਰਾ ਦਈਏ, ਕਰਾ ਦਿੰਦੇ, ਬਸ ਗੱਲ ਕੀ, ਠੀਕ ਹੈ ਨਾ।
ਨਹੀਂ, ਰਜਿਸਟਰੀ ਰਜਿਸਟਰੀ ਤੁਸੀਂ ਕਰਵਾ ਦਿਓਗੇ, ਪਰ ਇੱਕ ਵਾਰੀ ਅਸੀਂ ਇਹ ਖਬਰ ਚਲਾਉਂਦੇ ਹਾਂ, ਇਸ ਤੋਂ ਬਾਅਦ ਦੁਬਾਰਾ ਫੇਰ ਅਸੀਂ ਪੰਦਰਾਂ ਦਿਨ ਬਾਅਦ ਤੁਹਾਡੇ ਨਾਲ ਦੁਬਾਰਾ ਗੱਲ ਕਰਾਂਗੇ। ਉਹਨਾਂ ਨੂੰ ਅਸੀਂ ਦੱਸ ਦਿੰਦੇ ਹਾਂ ਵੀ ਤੁਸੀਂ ਕੀ ਕਹਿ ਰਹੇ ਹੋ ਵੀ ਹੁਣ ਰਜਿਸਟਰੀ ਸਾਰੀ ਪੰਜਾਹ ਗਜ ਦੀ ਕਰਾ ਕੇ ਦਓਗੇ।
ਹਾਂ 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 ਪੱਚੀ ਗਜ ਦੀ ਪਹਿਲੋਂ ਆਨਾ, ਪੱਚੀ ਗਜ ਦੀ ਹੋਰ ਕਰਾ ਦਾਂਗੇ, ਪੰਜਾਹ ਗਜ ਹੋ ਜੂ ਟੋਟਲ।
ਇਹ ਤੀਜੀ ਵਾਰ ਰਜਿਸਟਰੀ। ਇੱਕ ਇੱਕ ਸਾਡੇ ਕੋਲ ਕਾਗਜ਼ ਇਹ ਆ, ਇੱਕ ਫਰਦ ਇਹਨਾਂ ਨੂੰ ਪਟਵਾਰੀ ਨੇ ਬਣਾ ਕੇ ਦਿੱਤੀ ਹੈ, ਇਹ ਇਹਨਾਂ ਦੀ ਪਤਨੀ ਸੁਨੀਤਾ ਦੇ ਨਾਂ ਤੇ ਜਿਹੜੀ ਤੁਸੀਂ ਪਹਿਲਾਂ ਰਜਿਸਟਰੀ ਕਰਵਾਈ ਸੀ, ਤੇ ਉਹ ਇਹਨਾਂ ਦੀ ਪਤਨੀ ਦੇ ਨਾਂ ਤੋਂ ਜਗ੍ਹਾ ਅੱਗੇ ਵੇਚੀ ਪਈ ਹੈ, ਜਦੋਂ ਕਿ ਇਹਨਾਂ ਦੀ ਪਤਨੀ ਕਿਤੇ ਗਈ ਨਹੀਂ, ਉਹਦੇ ਕਿਤੇ ਦਸਤਖਤ ਨਹੀਂ ਹੋਏ, ਤੇ ਜਗ੍ਹਾ ਤੁਹਾਡੇ ਵੱਲੋਂ ਅੱਗੇ ਵੇਚ।
ਹਾਂਜੀ ਹਾਂ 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 ਉਹ ਨਹੀਂ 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 ਵਿਕੀ, ਉਹ ਗਲਤ ਕਹੀ ਜਾਂਦਾ ਹੈਗਾ ਤੌਰ ਤੇ।
ਪਟਵਾਰੀ ਗਲਤ ਕਹਿ ਰਿਹਾ?
ਨਹੀਂ ਨਹੀਂ ਪਟਵਾਰੀ ਨਹੀਂ ਗਲਤ ਕਰ ਰਿਹਾ।
ਪਟਵਾ ਜੋ ਪਟਵਾਰੀ ਨੇ ਇਹਨਾਂ ਨੂੰ ਫਰਦ ਕੱਢ ਕੇ ਦਿੱਤੀ ਅੱਗੇ ਵੇਚੀ ਹੋਈ ਦੀ, ਉਹ ਸਾਡੇ ਸਾਹਮਣੇ ਪਈ ਹੈ ਜੀ।
ਅੱਛਾ
ਹਾਂਜੀ,
ਪਤਾ ਨਹੀਂ ਕੀ ਕਿਹੜੇ ਕਾਗਜ਼ ਆ, ਮੈਨੂੰ ਤਾਂ ਪਤਾ ਨਹੀਂ ਹੈਗਾ।
ਨਹੀਂ, ਆ ਸਾਡੇ ਕੋਲੇ ਪਈ ਆ।
ਚਲੋ ਇਹਨਾਂ ਨੂੰ ਭਰਾ ਜੀ ਗੱਲ ਆ ਏਦਾਂ ਤੇ ਇਹਨਾਂ ਨੂੰ ਕਹੋ ਆਪਾਂ ਰਜਿਸਟਰੀ ਕਰਾ ਦਿੰਦੇ, ਪੱਚੀ ਗਜ ਦੀ ਗੱਲ ਖਤਮ, ਠੀਕ ਹੈ ਨਾ, ਨਿਬੜ ਜਾਂਦਾ ਕੰਮ।
ਹਾਂਜੀ, ਪੱਚੀ ਗਜ ਦੀ ਨਹੀਂ, ਪੂਰੀ ਇਹਨਾਂ ਦੀ ਪੂਰੀ ਜਗ੍ਹਾ ਇਹਨਾਂ ਦੀ ਕਰੋ, ਇੱਕ ਤਾਂ ਬੇਨਤੀ ਹੈ।
ਆਹ ਪੂਰੀ ਕਰਾਂਗੇ, ਪੱਚੀ ਅੱਗੇ ਹੈਗੀ, ਪੱਚੀ ਹੋਰ, ਪੱਚੀ ਦਾ ਨਾ ਮਕਾਨ ਹੀ ਬਣਾ ਲਿਆ ਵਾ।
ਔਰ ਪਰ ਇਸ ਤਰ੍ਹਾਂ ਨਾ ਮੇਰੀ ਤੁਹਾਨੂੰ ਮੇਰੀ ਲੋਕ ਸਾਰੇ ਜਨਤਾ ਪ੍ਰਸ਼ਾਸਨ ਸਾਰਿਆਂ ਨੇ ਆਪਾਂ ਨੂੰ ਸੁਣ ਲੈਣਾ। ਮੇਰੀ ਇਹ ਅਪੀਲ ਆ ਵੀ ਇਸ ਤਰ੍ਹਾਂ ਦੀ ਚੀਟਿੰਗ ਕਰਨ ਦੀ ਕੋਸ਼ਿਸ਼ ਜਾਂ ਇਸ ਤਰ੍ਹਾਂ ਦੀਆਂ ਗੜਬੜਾਂ ਗਰੀਬ ਬੰਦਿਆਂ ਨਾਲ ਕਰਨ ਦੀ ਕੋਸ਼ਿਸ਼ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ।
ਹਾਂਜੀ ਹਾਂਜੀ। ਉਹ ਨਹੀਂ ਭਰਾ ਜੀ, ਕੀਤੀ ਨਹੀਂ, ਗਲਤੀ ਨਾਲ ਹੋ ਗਿਆ ਵਾ, ਕੋਈ ਗੱਲ ਨਹੀਂ ਹੈ।
ਗਲਤੀ ਮੰਨਦੇ ਹੋ ਤੁਸੀਂ ਵੀ ਗਲਤੀ ਹੋਈ ਆ?
ਉਹ ਤਾਂ ਮੰਨਣਾ ਹੀ ਆ ਹੁਣ, ਮਤਲਬ ਜਦੋਂ ਆਨੇ ਕਿ ਵੀ ਕਰਾ ਦਿੰਦਾ ਤੁਹਾਨੂੰ ਪੱਚੀ ਗਜ ਦੀ ਗੱਲ ਖਤਮ। ਹਾਂਜੀ, ਪੱਚੀ ਗਜ ਬਕਾਇਦਾ ਅਸੀਂ ਕਰਾ ਦਿੰਦੇ ਹਾਂ, ਗੱਲ ਕੀ ਆ, ਠੀਕ ਆ ਨਾ।
ਚਲੋ ਠੀਕ, ਹਾਂਜੀ, ਚਲੋ ਠੀਕ ਹੈ ਜੀ। ਅਸੀਂ ਪੰਦਰਾਂ ਦਿਨਾਂ ਬਾਅਦ ਹੁਣ ਤੁਹਾਡੇ ਨਾਲ ਵੀ ਗੱਲ ਕਰਾਂਗੇ, ਇਹਨਾਂ ਤੋਂ ਵੀ ਪੁੱਛਾਂਗੇ ਦੁਬਾਰਾ, ਫਿਰ ਅਸੀਂ ਪੰਦਰਾਂ ਦਿਨਾਂ ਨੂੰ ਖਬਰ ਚਲਾਵਾਂਗੇ।
ਨਹੀਂ ਇਹਨਾਂ ਨੂੰ ਕਹੋ ਨਾ ਵੀ ਆਪਾਂ ਰਜਿਸਟਰੀ ਕਰਾ ਦਈਏ, ਕੰਪਰੋਮਾਈਜ਼ ਕਰਨ, ਗੱਲ ਖਤਮ ਆ, ਕੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ
Sir S H O Sukhjinder Singh ji ਗੱਲ ਕਰ ਰਹੇ ਹੋ?
ਹਾਂਜੀ ਹਾਂਜੀ
ਐਸ ਐਚ ਓ ਸਾਹਿਬ, Live Sach TV ਤੋਂ ਬੋਲ ਰਿਹਾ ਜੀ, ਡਾਕਟਰ ਬਖਸ਼ੀਸ਼ ਆਜ਼ਾਦ।
ਹਾਂਜੀ ਹਾਂਜੀ ਬੋਲੋ ਜੀ।
ਬੇਨਤੀ ਸੀਗੀ ਜੀ, ਇੱਥੇ ਨਾ Ludhiana ਦੇ ਵਿੱਚ ਇੱਕ ਗਰੀਬ ਜਿਹਾ ਆਦਮੀ ਹੈ, ਦਿਲਬਾਗ ਸਿੰਘ ਨਾਂ ਉਹਦਾ।
ਅੱਛਾ ਜੀ।
ਉਹਨੇ ਇੱਕ ਪ੍ਰਾਪਰਟੀ ਡੀਲਰ ਤੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਜੋ ਸਾਡੇ ਕੋਲ ਉਹ ਮਸਲਾ ਲੈ ਕੇ ਆਇਆ, ਉਹਦੇ ਅਨੁਸਾਰ ਉਹਨੇ ਦੋ ਹਜ਼ਾਰ ਬਾਰਾਂ 'ਚ ਉਹਦੇ ਤੋਂ ਪੰਜਾਹ ਗਜ ਜਗ੍ਹਾ ਖਰੀਦੀ ਸੀ। ਜੋ ਕਾਗਜ਼ ਸਾਡੇ ਸਾਹਮਣੇ ਪਏ ਨੇ ਉਹਨਾਂ ਦੇ ਮੁਤਾਬਕ ਪਹਿਲਾਂ ਇੱਕ ਰਜਿਸਟਰੀ ਪ੍ਰਾਪਰਟੀ ਡੀਲਰ ਨੇ ਉਹਦੀ ਘਰਵਾਲੀ ਦੇ ਨਾਂ ਤੇ ਕਰਵਾ ਕੇ ਦਿੱਤੀ।
ਅੱਛਾ ਜੀ। ਇਹ ਮੇਰੇ ਖਿਆਲ 'ਚ ਕੋਈ ਇੱਦਾਂ ਦਾ ਮੈਟਰ ਜਿਹੜੀ ਸੱਤਰ ਗਜ 'ਤੇ ਇਹਨੇ ਕਬਜ਼ਾ ਕੀਤਾ ਹੋਇਆ, ਕੁਛ ਇਹੋ ਜਿਹਾ ਮੈਟਰ ਉਹ ਆ ਕਿ ਹੋਰ ਆ?
ਹਾਂਜੀ, ਉਹ ਪੰਜਾਹ ਗਜ ਜਗ੍ਹਾ ਹੈ।
ਇਹਦੀ ਬਿਲਡਿੰਗ ਨਹੀਂ, ਸੱਤਰ ਗਜ 'ਤੇ ਕਬਜ਼ਾ ਕੀਤਾ ਹੋਇਆ, ਕੋਈ ਉਸਾਰੀ ਵੀ ਕੀਤੀ ਹੋਈ ਦੋ ਮੰਜ਼ਿਲਾਂ ਦੀ, ਕੋਈ ਇਹ ਜਿਹਾ ਸਿਸਟਮ ਸੀਗਾ ਇੱਕ ਤਾਂ।
ਹਾਂਜੀ ਹਾਂਜੀ ਹਾਂਜੀ, ਪੰਜਾਹ ਗਜ ਦਾ ਪਲਾਟ ਹੈ ਜੀ, ਪੰਜਾਹ।
ਵੀ ਪੰਜਾਹ ਗਜ ਤੇ ਸੱਤਰ ਗਜ 'ਤੇ ਕਿਵੇਂ ਕਬਜ਼ਾ ਕਰ ਜੂਗਾ, ਇਹ ਕੀ ਹਿਸਾਬ ਕਿਤਾਬ ਆ?
ਨਹੀਂ ਜੀ, ਸਾਡੇ ਕੋਲ ਜੋ ਹੈ ਨਾ ਜੀ, ਉਹਦੇ ਮੁਤਾਬਕ ਪੰਜਾਹ।
ਨਹੀਂ, ਮੇਰੇ ਕੋਲ ਵੀ ਜੋ ਗੱਲ ਹੈ, ਮੈਂ ਤੁਹਾਨੂੰ ਮੈਂ ਮੇਰੇ ਧਿਆਨ 'ਚ ਇੱਕ ਤਾਂ ਇਹ ਮੈਟਰ ਆ, ਕੋਈ ਹੋਰ ਮੈਟਰ ਨਾ ਹੋਵੇ ਫਿਰ।
ਹੂੰ ਨਹੀਂ, ਜੋ ਸਾਡੇ ਕੋਲ ਆਇਆ ਜੀ ਉਹ ਇਹ ਹੈ ਕਿ ਪੰਜਾਹ ਗਜ ਜਗ੍ਹਾ।
ਮੈਂ ਵੀ ਉਹੀ ਦੱਸਿਆ, ਮੇਰੇ ਗੱਲ 'ਚ ਮੇਰੇ ਧਿਆਨ 'ਚ ਜਿਹੜੀ ਇੱਕ ਗੱਲ ਆਈ ਮੈਂ ਤੁਹਾਨੂੰ ਉਹ ਦੱਸੀ ਹੈ ਨਾ, ਇਹ ਸੱਤਰ ਗਜ ਮੈਟਰ ਵਾਲੀ ਸੀਗੀ ਜਗ੍ਹਾ ਵੀ ਸੱਤਰ ਦੇ ਕਬਜ਼ਾ ਕੁਬਜ਼ਾ ਕੀਤਾ ਹੋਇਆ, ਕੋਈ ਇਹ ਜੀ ਬਿਲਡਿੰਗ ਵੀ ਉਸਾਰੀ ਕੀਤੀ ਹੋਈ ਹੈ।
ਹੂੰ ਹੂੰ ਚਲੋ ਜਿਹੜੀ ਮੈਂ
ਹੋਰ ਕੋਈ ਹੋਰ ਮੈਟਰ ਨਾ ਹੋਵੇ ਕਿ ਕਿਹੜਾ ਮੈਟਰ ਹੈ ਇਹ?
ਇਹ ਉਹੀ ਮੈਂ ਤੁਹਾਨੂੰ ਦੱਸ ਰਿਹਾ ਨਾ, ਉਹੀ ਮੈਂ ਤੁਹਾਡੇ ਤੁਹਾਨੂੰ ਦੱਸ ਰਿਹਾ, ਤੁਹਾਡਾ ਪੱਖ ਹੀ ਲੈਣਾ ਜੀ ਇਹਦੇ ਤੇ ਕਿ ਪੰਜਾਹ ਗਜ ਜਗ੍ਹਾ ਦੀ ਰਜਿਸਟਰੀ ਇਹ ਕਹਿੰਦੇ ਨੇ ਵੀ ਸਾਡੇ ਕੋਲ ਇਹਨਾਂ ਨੇ ਦੋ ਰਜਿਸਟਰੀਆਂ ਰੱਖਣੀਆਂ ਰੱਖੀਆਂ ਨੇ।
ਹਾਂਜੀ।
ਇੱਕ ਰਜਿਸਟਰੀ ਪਹਿਲਾਂ ਇਹ ਕਹਿੰਦੇ ਵੀ ਉਹ ਪ੍ਰਾਪਰਟੀ ਡੀਲਰ ਨੇ ਮੇਰੀ ਘਰਵਾਲੀ ਦੇ ਨਾਂ ਤੇ ਕਰਵਾ ਕੇ ਦਿੱਤੀ। ਉਹ ਅਸੀਂ ਜਦੋਂ ਬਾਅਦ ਚ ਫਰਦ ਲੈਣ ਗਏ ਤਾਂ ਉਹ ਸਾਨੂੰ ਕਹਿੰਦੇ ਵੀ ਇਹ ਤਾਂ ਨਹੀਂ ਬੋਲਦੀ ਤੁਹਾਡੀ ਘਰਵਾਲੀ ਦੇ ਨਾਂ ਤੇ।
ਅੱਛਾ
ਕਹਿੰਦੇ ਫਿਰ ਅਸੀਂ ਕਾਫੀ ਸ਼ਿਕਾਇਤਾਂ ਵਗੈਰਾ ਕੀਤੀਆਂ।
ਅੱਛਾ, ਨਹੀਂ ਉਦੋਂ ਬਾਅਦ ਕੋਰਟ 'ਚ ਕੋਈ ਕਾਰਵਾਈ ਨਹੀਂ ਕੀਤੀ?
ਹਾਂ, ਇਹਨਾਂ ਨੇ ਕਾਫੀ ਸ਼ਿਕਾਇਤਾਂ ਜਿਹੜੀਆਂ ਨੇ ਉਹ
ਨਹੀਂ ਸੱਚ, ਇਹਨਾਂ ਦਾ ਕੋਰਟ ਕੇਸ ਚੱਲਦਾ ਮੈਨੂੰ ਲੱਗਦਾ। ਅੱਛਾ, ਹਾਂਜੀ ਹਾਂਜੀ, ਇਹ ਮੈਟਰ ਇੱਕ ਤਾਂ ਇੱਕ ਇੱਕ ਤਾਂ ਕੋਰਟ ਕੇਸ ਚੱਲਦਾ।
ਹਾਂ ਇਹ ਇੱਕ ਮਿੰਟ ਸ਼੍ਰੀਮਾਨ ਜੀ, ਮੇਰਾ ਸਵਾਲ ਇੱਕ ਵਾਰੀ ਪੂਰਾ ਹੋ ਲੈਣ ਦਿਓ ਜੀ, ਬੇਨਤੀ ਹੈ।
ਉਹ ਮੇਰੀ ਵੀ ਗੱਲ ਸੁਣ ਲਓ ਪਹਿਲਾਂ ਪੂਰੀ ਸ਼੍ਰੀਮਾਨ ਜੀ, ਮੈਂ ਪੁੱਛੀ ਨਾ ਵੀ ਕੋਰਟ ਕੇਸ ਵੀ ਚੱਲਦਾ, ਇਹਨਾਂ ਤੋਂ ਪੁੱਛਿਓ ਮਾੜਾ ਸ਼ਾਇਦ ਇੱਕ ਤਾਂ ਉਹ ਮੈਟਰ, ਕਿਉਂਕਿ ਮੈਟਰ ਨਾ ਪ੍ਰਾਪਰਟੀ ਦੇ।
ਕੋਰਟ ਕੇਸ ਚੱਲਦਾ ਤੁਹਾਡਾ?
ਕੋਰਟ 'ਚ ਕੇਸ ਜੀ ਇੱਕ ਅਲੱਗ ਮੈਟਰ ਚੱਲ ਰਿਹਾ ਸੀ, ਉਹ ਇਹਦੇ ਕਿਤੇ ਇੱਕ ਅਲੱਗ ਦਰਖਾਸਤ ਦਿੱਤੀ ਹੋਈ, ਉਹਦੇ 'ਤੇ ਚੱਲ ਰਿਹਾ, ਉਹ ਸੱਤਰ ਗਜ ਬਿਆਨੇ ਤੇ ਚੱਲ ਰਿਹਾ,
ਨਹੀਂ, ਇੱਕ ਤਾਂ ਗੱਲ ਸੁਣੋ ਮੇਰੀ, ਮੇਰੇ ਆ ਗਿਆ ਧਿਆਨ 'ਚ।
ਹੂੰ ਹੂੰ ਹਾਂਜੀ
ਹੈਲੋ,
ਇਹ ਦਰਖਾਸਤਾਂ 'ਤੇ ਨਹੀਂ ਚੱਲ।
ਹਾਂਜੀ।
ਇੱਕ ਤਾਂ ਬ- ਬੁਲਾਈ ਸੀ ਪਾਰਟੀ, ਮੈਂ ਉੱਤਰ ਦਾ ਹੀ ਬੁਲਾਏ ਸੀਗੇ, ਉਹ ਕਹਿੰਦੇ ਸਾਡਾ ਕੋਰਟ ਕੇਸ ਚੱਲਦਾ ਇਸ ਸੰਬੰਧੀ, ਕੋਈ ਕੋਰਟ ਉਹਦੇ ਰਿਗਾਰਡਿੰਗ ਆ ਵੀ ਕੋਰਟ ਕੇਸ ਚੱਲਦਾ ਉਦੋਂ ਸ਼ਾਇਦ ਉਹ ਨਾ ਹੋਵੇ।
ਹੂੰ
ਇਹ ਉਹੀ ਹੈ ਮੇਰੇ ਖਿਆਲ 'ਚ ਪੰਜਾਹ ਗਜ ਜਗ੍ਹਾ ਪੱਚੀ ਵਾਲਾ ਸ਼ਾਇਦ ਕੋਰਟ ਕੇਸ ਚੱਲਦਾ ਇਸ 'ਚ।
ਹਾਂ, ਪੰਜਾਹ ਗਜ ਜਗ੍ਹਾ ਇਹਨਾਂ ਨੂੰ ਵੇਚੀ ਜੀ, ਪੰਜਾਹ ਗਜ ਦੇ ਪੈਸੇ ਲਏ ਔਰ ਇਹ ਕਹਿੰਦੇ ਨੇ ਵੀ ਬਾਅਦ ਚ ਜਦੋਂ ਪਹਿਲੀ ਰਜਿਸਟਰੀ ਠੀਕ ਨਹੀਂ ਨਿਕਲੀ ਤਾਂ ਕਹਿ ਜ਼ੋਰ ਪਾ ਕੇ ਸ਼ਿਕਾਇਤਾਂ ਵਗੈਰਾ ਕੀਤੀਆਂ ਤੇ ਫਿਰ ਉਹਨਾਂ ਨੇ ਸਾਡੀ ਦੁਬਾਰਾ ਰਜਿਸਟਰੀ, ਇਹ ਕਹਿੰਦਾ ਮੇਰੇ ਨਾਂ ਤੇ ਕਰਵਾਈ।
ਆਪਾਂ ਬੁਲਾਏ ਸੀ ਕੋਰਟ ਕੇਸ। ਹਾਂਜੀ ਹਾਂਜੀ।
ਜਦੋਂ ਕਹਿੰਦਾ ਮੇਰੇ ਨਾਂ ਤੇ ਰਜਿਸਟਰੀ ਹੋਣ ਤੋਂ ਬਾਅਦ ਮੈਂ ਫਰਦ ਲੈਣ ਗਿਆ ਤਾਂ ਪਟਵਾਰੀ ਸਾਹਿਬ ਕਹਿੰਦੇ ਵੀ ਨਹੀਂ ਜੀ, ਇਹ ਪੱਚੀ ਗਜ ਤੁਹਾਡੇ ਨਾਂ ਤੇ ਜਗ੍ਹਾ ਹੋਈ ਹੈ, ਤੁਹਾਨੂੰ ਪੰਜਾਹ ਗਜ ਕਹਿਤੀ ਹੈ।
ਅੱਛਾ ਅੱਛਾ ਜੀ।
ਉਸ ਤੋਂ ਬਾਅਦ ਇਹ ਕਹਿੰਦੇ ਵੀ ਮੈਂ ਸੀ ਐਮ ਸਾਹਿਬ ਨੂੰ ਵੀ ਮਿਲਿਆ ਆਪ ਜਾ ਕੇ, ਉਸ ਤੋਂ ਬਾਅਦ ਮੈਂ ਕਮਿਸ਼ਨਰ ਸਾਹਿਬ ਨੂੰ ਕਈ ਵਾਰ ਮਿਲਿਆ, ਮੈਂ ਥਾਣੇ ਵੀ ਦਰਖਾਸਤ ਦਿੱਤੀ ਹੈ।
ਅੱਛਾ ਜੀ। ਠੀਕ ਹੈ ਜੀ।
ਤੇ ਇਹ ਬੜਾ ਨਾ ਸਾਡੀ ਨਜ਼ਰ 'ਚ ਬੜਾ ਸਿੱਧਾ ਸਾਦਾ ਜਿਹਾ ਦੇਸੀ ਬੰਦਾ ਸਾਨੂੰ ਲੱਗਿਆ, ਅਨਪੜ੍ਹ।
ਨਹੀਂ, ਉਹ ਤਾਂ ਠੀਕ ਹੈ, ਮੈਂ ਇਹ ਕਹਿਣਾ ਅਸੀਂ ਬੁਲਾਏ ਸੀ ਇਹ, ਇਹਦੇ 'ਚ ਇਹਨਾਂ ਨੂੰ ਪੁੱਛਿਆ ਸੀ, ਮੇਰੇ ਖਿਆਲ 'ਚ ਪਹਿਲਾਂ ਇਹਨਾਂ ਦੀ ਇਹ ਗੱਲ ਵੀ ਹੋਈ ਸੀ ਮੇਰੇ ਤੋਂ ਪਹਿਲਾਂ ਵੀ ਉਹ ਕਹਿੰਦੇ ਅਸੀਂ ਤੁਹਾਡਾ ਨਾਮ ਨੂੰ ਕਰਾਉਂਦਾ ਪਤਾ, ਫਿਰ ਇਹਨਾਂ ਕੋਰਟ ਕੇਸ ਲਾ ਦੇਣਾ, ਕੋਰਟ ਕੇਸ ਚੱਲਦਾ ਇਸ ਮੈਟਰ 'ਚ ਇਹਨਾਂ ਦਾ, ਕਿਉਂਕਿ ਜਿੱਥੇ ਆਪਾਂ ਕੋਰਟ ਕੇਸ ਚੱਲਦਾ ਹੋਵੇ ਨਾ, ਉੱਥੇ ਕੋਰਟ ਕੇਸ 'ਚ ਪੁਲਿਸ ਫਿਰ ਇੰਟਰਫੇਅਰ ਨਹੀਂ ਕਰ ਸਕਦੀ ਨਾ।
ਹੂੰ ਹੂੰ ਮੈਂ ਨਾ ਜੀ ਉਹ ਜਿਹੜਾ ਪ੍ਰਾਪਰਟੀ ਡੀਲਰ ਹੈ ਉਹਦਾ ਪੱਖ ਲਿਆ, ਪ੍ਰਾਪਰਟੀ ਡੀਲਰ ਹੈ, ਮੈਂ ਉਹਦਾ ਪੱਖ ਲਿਆ ਜੀ। ਉਹ ਉਹਨੂੰ ਜਦੋਂ ਮੈਂ ਇਹ ਗੱਲ ਪੁੱਛੀ ਹੈ ਵੀ ਤੁਸੀਂ ਰਜਿਸਟਰੀ ਕਿੰਨੇ ਗਜ ਦੀ ਕਰਵਾਈ ਸੀ, ਕਹਿੰਦਾ ਪੰਜਾਹ ਗਜ ਦੀ।
ਅੱਛਾ
ਮੈਂ ਕਿਹਾ ਪਰ ਫਰਦ ਇਹਨਾਂ ਦੇ ਪੱਚੀ ਗਜ ਦੀ ਕਿਉਂ ਬੋਲ ਰਹੀ ਹੈ ਫਿਰ? ਕਹਿੰਦਾ ਜੀ ਉਹ ਕਿਤੇ ਮਿਸਪਲੇਸ ਹੋ ਗਈ, ਉਹ ਕਿਤੇ ਗਲਤੀ ਹੋ ਗਈ ਹੈ, ਮੈਂ ਬਾਕੀ ਕਰਵਾ ਦੂੰਗਾ।
ਅੱਛਾ
ਮੈਂ ਉਹਨਾਂ ਨੂੰ ਕਿਹਾ ਵੀ ਦੇਖੋ ਤੁਸੀਂ ਵੀ, ਮੈਂ ਕਿਹਾ
ਅੱਛਾ। ਨਹੀਂ, ਅਸੀਂ ਬੁਲਾਇਆ ਸੀ, ਤਾਂ ਕੋਰਟ ਕੇਸ ਚੱਲ ਰਿਹਾ। ਮੈਂ ਤੁਹਾਨੂੰ ਉਹ ਮੇਰੀ ਗੱਲ ਫੋਲੋ ਨਹੀਂ ਕੀਤੀ ਤੁਸੀਂ। ਜੇ ਕੋਰਟ ਕੇਸ ਇਸ ਦੇ ਰਿਗਾਰਡਿੰਗ ਅਸੀਂ ਬੁਲਾਇਆ ਸੀ, ਉਹ ਕਹਿੰਦੇ ਕੋਰਟ ਕੇਸ ਹੈ ਸਾਡਾ।
ਹਾਂਜੀ।